ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Superior Study Channel ਆਪ ਸਭ ਨੂੰ ਜੀ ਆਇਆਂ ਆਖਦਾ ਹੈ। ਆਪਣੇ ਇਸ ਚੈਨਲ ਤੇ ਅਸੀਂ ਕਰ ਰਹੇ ਹਾਂ ਪੰਜਾਬੀ ਵਿਸ਼ੇ ਦੀ ਤਿਆਰੀ, ਜਿਸ ਦੇ ਵਿੱਚ ਅੱਜ ਸਾਡਾ ਰਹੇਗਾ ਥਿਊਰੀ ਲੈਕਚਰ। ਇਸ ਤੋਂ ਪਹਿਲਾਂ ਜਿੰਨਾ ਵੀ ਆਪਾਂ ਥਿਊਰੀ ਲੈਕਚਰ ਕੀਤੇ ਨੇ, ਉਹਨਾਂ ਸਾਰਿਆਂ ਦੇ ਲਿੰਕਸ ਮਿਲ ਜਾਣਗੇ ਤੁਹਾਨੂੰ ਇਸ ਵੀਡੀਓ ਦੇ ਡਿਸਕ੍ਰਿਪਸ਼ਨ ਬਾਕਸ ਦੇ ਵਿੱਚੋਂ, ਤੇ ਜਿਹੜੇ ਮੌਕ ਟੈਸਟ ਆਪਾਂ ਕੀਤੇ ਨੇ ਉਹਨਾਂ ਦੇ ਲਿੰਕ ਮਿਲਣਗੇ ਤੁਹਾਨੂੰ ਇਸ ਵੀਡੀਓ ਦੇ ਆਈ ਬਟਨ ਤੋਂ। ਠੀਕ ਹੈ ਜੀ। ਜਿਹੜੇ ਸਟੂਡੈਂਟਸ ਨੇ ਹਾਲੇ ਤੱਕ ਉਹ ਮੌਕ ਟੈਸਟ ਅਟੈਂਪਟ ਨਹੀਂ ਕੀਤੇ ਜਾਂ ਪਹਿਲਾਂ ਵਾਲੇ ਲੈਕਚਰ ਨਹੀਂ ਲਗਾਏ, ਤਾਂ ਉੱਥੇ ਜਾ ਕੇ ਤੁਸੀਂ ਲਗਾ ਸਕਦੇ ਹੋ। ਠੀਕ ਹੈ। ਤੇ ਅੱਜ ਦਾ ਜਿਹੜਾ ਆਪਣਾ ਟੌਪਿਕ ਰਹੇਗਾ, ਉਹ ਰਹੇਗਾ ਜੀ ਸੰਖੇਪ ਰਚਨਾ ਤੇ ਪੈਰਾ ਰਚਨਾ। ਠੀਕ ਹੈ। ਅਣਡਿੱਠਾ ਪੈਰਾ, ਉਸ ਨਾਲ ਸੰਬੰਧਿਤ ਵੀ ਆਪਾਂ ਕਾਫੀ ਕੁਐਸਚਨ ਇਸ ਲੈਕਚਰ ਦੇ ਵਿੱਚ ਕਰਾਂਗੇ, ਤੇ ਮੈਂ ਕੋਸ਼ਿਸ਼ ਕੀਤੀ ਹੈ ਕਿ ਜਿੰਨੇ ਵੀ ਇਸ ਤਰ੍ਹਾਂ ਦੇ ਕੁਐਸਚਨ ਪੁੱਛੇ ਜਾ ਸਕਦੇ ਆ, ਉਸ ਨੂੰ ਆਪਾਂ ਸ਼ਾਮਿਲ ਕਰ ਲਈਏ ਆਪਣੇ ਲੈਕਚਰ ਦੇ ਵਿੱਚ, ਤੇ ਜੇ ਕੋਈ ਵੀ ਇੰਪੋਰਟੈਂਟ ਚੀਜ਼ ਮਿਸ ਹੋ ਗਈ ਤਾਂ ਉਹ ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਟਾਈਪ ਕਰ ਦੇਣੀ ਹੈ। ਠੀਕ ਹੈ ਜੀ। ਬਿਨਾਂ ਕਿਸੇ ਦੇਰੀ ਦੇ ਸ਼ੁਰੂ ਕਰਦੇ ਹਾਂ ਆਪਣਾ ਅੱਜ ਦਾ ਲੈਕਚਰ। ਹਾਂਜੀ, ਅੱਜ ਦਾ ਸਾਡਾ ਟੌਪਿਕ ਹੈ ਸੰਖੇਪ ਰਚਨਾ। ਤਾਂ ਸਭ ਤੋਂ ਪਹਿਲਾਂ ਇਸ ਦਾ ਆਪਾਂ ਅਰਥ ਕਰ ਲੈਂਦੇ ਹਾਂ। ਕਿਸੇ ਰਚਨਾ ਨੂੰ ਯੋਗ ਸ਼ਬਦਾਂ ਵਿੱਚ ਛੋਟਾ ਕਰਨਾ। ਠੀਕ ਹੈ। ਹੁਣ ਇਸ ਦੇ ਦੋ ਅਰਥ ਨਿਕਲਦੇ ਨੇ ਕਿ ਛੋਟਾ ਕਿਸ ਤਰ੍ਹਾਂ ਕਰਨਾ ਹੈ ਅਸੀਂ। ਸਭ ਤੋਂ ਪਹਿਲਾਂ ਆਹ ਸ਼ਬਦਾਂ ਤੇ ਧਿਆਨ ਦੇਣਾ ਤੁਸੀਂ, ਯੋਗ ਸ਼ਬਦਾਂ ਦੇ ਵਿੱਚ। ਠੀਕ ਹੈ। ਅਜਿਹੇ ਸ਼ਬਦ ਵਰਤਣੇ ਨੇ ਜਿਸ ਦੇ ਵਿੱਚ ਅਸੀਂ ਉਹ ਸਾਰੀ ਗੱਲ ਕਹਿ ਵੀ ਲਈਏ ਜੋ ਇੰਪੋਰਟੈਂਟ ਹੈ ਪੈਰੇ ਦੇ ਵਿੱਚ, ਤੇ ਨਾਲ ਦੀ ਨਾਲ ਜਿਹੜੀ ਸਾਡੀ ਰਚਨਾ ਦਾ ਮੰਤਵ ਹੈ, ਜੋ ਵਿਸ਼ਾ ਹੈ, ਜੋ ਲੇਖਕ ਕਹਿਣਾ ਚਾਹੁੰਦਾ ਉਸ ਪੈਰੇ ਦੁਆਰਾ, ਉਹਨਾਂ ਸਾਰੀਆਂ ਗੱਲਾਂ ਨੂੰ ਅਸੀਂ ਸ਼ਾਮਿਲ ਕਰ ਲਈਏ ਤੇ ਸਾਡੇ ਜਿਹੜੇ ਸ਼ਬਦ ਆ ਉਹ ਵੀ ਘੱਟ ਪ੍ਰਯੋਗ ਹੋਣ। ਠੀਕ ਹੈ ਜੀ। ਹੁਣ ਇਸ ਨੂੰ ਛੋਟਾ ਕਰਨਾ ਇਸ ਤਰ੍ਹਾਂ ਨਹੀਂ ਹੈ ਕਿ ਪਚੀੜ ਪਚੀੜ ਕੇ ਛੋਟੇ ਛੋਟੇ ਅੱਖਰ ਪਾ ਪਾ ਕੇ, ਹੈ ਨਾ, ਜਮਾਂ ਹੀ ਐਂ ਵੀ ਦੇਖਣ ਨੂੰ ਛੋਟਾ ਲੱਗੇ, ਸ਼ਬਦ ਜ਼ਿਆਦਾ ਹੋਣ, ਨਹੀਂ ਜੀ। ਠੀਕ ਹੈ। ਇਸ ਤਰ੍ਹਾਂ ਅਸੀਂ ਨਹੀਂ ਕਰਨਾ, ਸਿਰਫ ਸ਼ਬਦਾਂ ਦੀ ਗਿਣਤੀ ਨੂੰ ਅਸੀਂ ਮੁੱਖ ਰੱਖਣਾ ਹੈ। ਠੀਕ ਹੈ। ਚਲੋ, ਅਗਲਾ ਸਾਡਾ ਹੈ ਵੇਰਵੇ ਅਤੇ ਦੁਹਰਾਅ ਨੂੰ ਅਣਦੇਖਿਆ ਕੀਤਾ ਜਾਂਦਾ ਹੈ। ਕਿਹੜੀ ਰਚਨਾ ਦੇ ਵਿੱਚ ਕੀਤਾ ਜਾਂਦਾ ਹੈ ਜੀ? ਉਹ ਹੈ ਸੰਖੇਪ ਰਚਨਾ। ਵੇਰਵੇ ਦਿੱਤੇ ਜਾਂਦੇ ਨੇ ਕਿਸੇ ਟੌਪਿਕ ਨੂੰ ਸਮਝਾਉਣ ਦੇ ਲਈ, ਉਸ ਨੂੰ ਕਲੀਅਰ ਕਰਨ ਦੇ ਲਈ ਕਿ ਅਲੱਗ-ਅਲੱਗ ਤਰ੍ਹਾਂ ਦੀਆਂ ਜਿਹੜੀਆਂ ਉਦਾਹਰਨਾਂ ਉਹ ਦਿੱਤੀਆਂ ਜਾਂਦੀਆਂ ਨੇ, ਦੁਹਰਾਅ ਕੀਤਾ ਜਾਂਦਾ ਹੈ, ਮਤਲਬ ਇੱਕ ਚੀਜ਼ ਨੂੰ ਖਿੱਚਿਆ ਜਾਂਦਾ ਹੈ ਤਾਂ ਕਿ ਉਸ ਬਾਰੇ ਜ਼ਿਆਦਾ ਤੋਂ ਜ਼ਿਆਦਾ ਆਪਾਂ ਐਕਸਪਲੇਨ ਕਰ ਸਕੀਏ। ਤਾਂ ਜਦੋਂ ਅਸੀਂ ਸੰਖੇਪ ਰਚਨਾ ਕਰਦੇ ਹਾਂ ਤਾਂ ਉਸ ਦੁਹਰਾਅ ਨੂੰ ਤੇ ਉਹਨਾਂ ਵੇਰਵਿਆਂ ਨੂੰ ਛੱਡ ਦਿੱਤਾ ਜਾਂਦਾ ਹੈ। ਠੀਕ ਹੈ ਜੀ। ਅਗਲਾ ਜਿਹੜਾ ਕੁਐਸਚਨ ਹੈ ਬਹੁਤ ਜ਼ਿਆਦਾ ਇੰਪੋਰਟੈਂਟ ਹੈ ਕਿ ਸੰਖੇਪ ਰਚਨਾ ਦਾ ਆਕਾਰ ਹੁੰਦਾ ਹੈ, ਕਿੰਨਾ ਆਕਾਰ ਹੁੰਦਾ ਹੈ? ਤਾਂ ਆਕਾਰ ਹੁੰਦਾ ਹੈ ਜੀ ਰਚਨਾ ਦਾ ਤੀਜਾ ਹਿੱਸਾ। ਹੁਣ ਰਚਨਾ ਦਾ ਤੀਜਾ ਹਿੱਸਾ, ਇਸ ਗੱਲ ਦਾ ਕੀ ਮਤਲਬ ਹੈ? ਇੱਥੇ ਜਿਹੜੀ ਕਨਫਿਊਜ਼ਨ ਹੁੰਦੀ ਹੈ ਮੇਨਲੀ, ਉਹ ਆਪਾਂ ਡਿਸਕਸ ਕਰ ਲੈਂਦੇ ਹਾਂ ਕਿਹੜੀ ਕਨਫਿਊਜ਼ਨ ਹੁੰਦੀ ਹੈ। ਸਭ ਤੋਂ ਪਹਿਲਾਂ ਕਿ ਇਸ ਦਾ ਆਨਸਰ ਹੁੰਦਾ 1/3।
ਠੀਕ ਹੈ। ਹੁਣ ਜਿਨ੍ਹਾਂ ਨੂੰ ਨਹੀਂ ਪਤਾ ਲੱਗਦਾ ਕਿ 1/3 ਕਿਸ ਤਰ੍ਹਾਂ ਅਸੀਂ ਕੱਢਣਾ ਹੈ, ਵੈਸੇ ਤਾਂ ਮੋਸਟਲੀ ਸਾਰਿਆਂ ਨੂੰ ਪਤਾ ਹੀ ਹੋਊਗਾ, ਪਰ ਜੋ ਸਟੂਡੈਂਟਸ ਦੇਖਦੇ ਨੇ ਆਪਣੀਆਂ ਵੀਡੀਓਜ਼, ਠੀਕ ਹੈ, ਲੈਕਚਰਸ ਲਗਾਉਂਦੇ ਨੇ ਪਲੱਸ 2 ਵਾਲੇ ਜਾਂ ਇਸ ਤੋਂ ਬਾਅਦ BA ਵਾਲੇ, ਤਾਂ ਉਹਨਾਂ ਲਈ ਆਪਾਂ ਦੱਸ ਦਿੰਦੇ ਹਾਂ ਕਿ ਪਹਿਲਾਂ ਤੁਸੀਂ ਕਾਊਂਟ ਕਰ ਲੈਣੇ ਨੇ ਕਿੰਨੇ ਸ਼ਬਦ ਨੇ, ਮੂਲ ਸ਼ਬਦ ਕਿੰਨੇ ਨੇ ਤੁਹਾਡੇ ਪੈਰਾ ਰਚਨਾ ਦੇ, ਤਾਂ ਉਸ ਨੂੰ ਤੁਸੀਂ ਡਿਵਾਈਡ ਕਰ ਲਓ 3 ਤੇ। ਸਪੋਜ਼ ਆਪਣੇ ਕੋਲੇ 180 ਸ਼ਬਦ ਨੇ, ਠੀਕ ਹੈ, ਤਾਂ ਉਸ ਨੂੰ 3 ਤੇ ਵੰਡ ਦਿਓ, ਤਾਂ ਕਿੰਨਾ ਆਨਸਰ ਆ ਗਿਆ ਆਪਣੇ ਕੋਲੇ? 60 ਆ ਗਿਆ। ਤਾਂ ਅਰਾਊਂਡ 60 ਸ਼ਬਦਾਂ ਦੇ ਆਲੇ ਦੁਆਲੇ ਜਿਹੜਾ ਤੁਹਾਡੀ ਰਚਨਾ ਗੀ, ਸੰਖੇਪ ਰਚਨਾ, ਉਹ ਹੋਣੀ ਚਾਹੀਦੀ ਹੈ। ਠੀਕ ਹੈ। ਤੇ ਇੱਕ ਚੀਜ਼ ਇਸ ਦੇ ਨਾਲ ਆਪਾਂ ਹੋਰ ਕਲੀਅਰ ਕਰ ਦਈਏ, ਸਿਰਫ ਬੱਚਿਆਂ ਲਈ ਹੈ, ਬਾਕੀ ਤਾਂ ਸਾਰਿਆਂ ਨੂੰ ਪਤਾ ਹੀ ਹੋਊਗਾ ਕਿ ਐਵੇਂ ਨਹੀਂ ਹੈਗਾ ਕਿ ਤੁਸੀਂ ਕਾਊਂਟ ਕਰ ਕਰਕੇ ਵੀ ਉਹਦੇ ਵਿੱਚ ਹੀ ਪਜ਼ਲ ਹੋਈ ਜਾਓ ਕਿ ਸਾਨੂੰ 60 ਤੇ 60 ਹੀ ਚਾਹੀਦੇ ਆ। ਇਸ ਤਰ੍ਹਾਂ ਨਹੀਂ ਕਰਨਾ, ਇਸ ਦੇ ਅਰਾਊਂਡ ਹੋ ਸਕਦੇ ਨੇ, ਠੀਕ ਹੈ, 60 ਤੋਂ ਜ਼ਿਆਦਾ ਹੋ ਸਕਦੇ ਨੇ, ਮਤਲਬ 70 ਤੱਕ ਪਹੁੰਚ ਸਕਦੇ ਨੇ, ਤੇ ਇਸ ਤੋਂ ਘੱਟ ਨਾ ਕਰਿਓ ਪਰ, ਠੀਕ ਹੈ, ਥੋੜੇ ਜ਼ਿਆਦਾ ਹੋ ਸਕਦੇ ਆ। ਓਕੇ ਜੀ, ਅੱਗੇ ਚੱਲਦੇ ਹਾਂ ਆਪਾਂ। ਅੱਗੇ ਹੈ ਸਾਡਾ ਫੋਰਥ ਪੁਆਇੰਟ, ਸੰਖੇਪ ਰਚਨਾ ਨੂੰ ਸਾਰ ਕਹਿਣਾ ਉਚਿਤ ਹੈ ਜਾਂ ਨਹੀਂ? ਤਾਂ ਇਸ ਦਾ ਉੱਤਰ ਹੈ ਨਹੀਂ। ਅਸੀਂ ਸੰਖੇਪ ਰਚਨਾ ਨੂੰ ਸਾਰ ਨਹੀਂ ਕਹਿ ਸਕਦੇ, ਕਿਉਂਕਿ ਸਾਰ ਦੇ ਵਿੱਚ ਕੀ ਹੁੰਦਾ ਹੈ, ਜਦੋਂ ਅਸੀਂ ਕਿਸੇ ਚੀਜ਼ ਦਾ ਸਾਰ ਲਿਖਦੇ ਹਾਂ, ਭਾਵੇਂ ਉਹ ਕਹਾਣੀ ਦਾ ਹੈ, ਠੀਕ ਹੈ, ਤਾਂ ਕਹਾਣੀ ਦੇ ਵਿੱਚ ਵੀ ਉਹਦਾ ਜਿਹੜਾ ਸਾਰ ਆ ਬਹੁਤ ਜ਼ਿਆਦਾ ਵੱਡਾ ਹੋ ਜਾਂਦਾ, ਉਹਦੇ ਵਿੱਚ ਸਾਡੇ ਕੋਲ ਕੋਈ ਬੰਦਿਸ਼ ਨਹੀਂ ਹੁੰਦੀ। ਪਰ ਇਹਦੇ ਵਿੱਚ ਸਾਡੇ ਲਈ ਬੰਦਿਸ਼ ਹੁੰਦੀ ਆ ਸੰਖੇਪ ਰਚਨਾ ਨੂੰ ਲਿਖਣ ਦੇ ਵਿੱਚ ਕਿ ਅਸੀਂ ਜ਼ਿਆਦਾ ਨਹੀਂ ਲਿਖ ਪਾਉਂਦੇ, ਅਸੀਂ ਸਿਰਫ ਸੀਮਤ ਸ਼ਬਦਾਂ ਦੇ ਵਿੱਚ ਹੀ ਲਿਖਣੀ ਹੁੰਦੀ ਹੈ। ਠੀਕ ਹੈ ਜੀ। ਤੇ ਸਾਰ ਦੇ ਵਿੱਚ ਬਹੁਤ ਚੀਜ਼ਾਂ ਆਪਾਂ ਜਿਉਂਦੀਆਂ ਤਿਉਂ ਲੈ ਲੈਂਦੇ ਹਾਂ, ਤਾਂ ਪਰ ਜਿਹੜੀ ਆਪਣੀ ਸੰਖੇਪ ਰਚਨਾ ਗੀ ਉਹਦੇ ਵਿੱਚ ਸਾਨੂੰ ਧਿਆਨ ਰੱਖਣਾ ਪੈਂਦਾ ਪੈਰਾ ਰਚਨਾ ਦਾ, ਕਿ ਪੈਰਾ ਰਚਨਾ ਕਿਸ ਤਰ੍ਹਾਂ ਦੀ ਹੈ, ਉਸ ਦੇ ਅਕੋਰਡਿੰਗ ਹੀ ਸਾਨੂੰ ਉੱਤਰ ਲਿਖਣਾ ਪੈਂਦਾ। ਠੀਕ ਹੈ, ਤਾਂ ਇਸ ਨੂੰ ਇਨ ਬਿਨ ਸਾਰ ਕਹਿਣਾ ਬਿਲਕੁਲ ਗਲਤ ਹੈ। ਅੱਗੇ ਚੱਲਦੇ ਹਾਂ। ਸੰਖੇਪ ਰਚਨਾ, ਇਹ ਸਭ ਤੋਂ ਇੰਪੋਰਟੈਂਟ ਕੁਐਸਚਨ ਹੈ। ਸੰਖੇਪ ਰਚਨਾ ਵਿੱਚ ਅਰਥਬੋਧ ਦੇ ਕਿਹੜੇ ਹਿੱਸੇ ਦੀ ਸੁਯੋਗ ਪੇਸ਼ਕਾਰੀ ਮਿਲਦੀ ਹੈ? ਠੀਕ ਹੈ, ਧਿਆਨ ਨਾਲ ਦੇਖਣਾ, ਕਿਹੜੇ ਹਿੱਸੇ ਦੀ, ਮਤਲਬ ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ। ਇਹ ਕਿਸ ਦਾ ਹਿੱਸਾ ਹੈਗਾ? ਇਹ ਹਿੱਸਾ ਹੈ ਜੀ ਅਰਥ ਬੋਧ ਦਾ। ਤਾਂ ਇਸ ਦੀ ਸੁਯੋਗ ਵਰਤੋਂ ਸਾਨੂੰ ਦੇਖਣ ਨੂੰ ਮਿਲਦੀ ਹੈ ਕਿਸ ਦੇ ਵਿੱਚ? ਸੰਖੇਪ ਰਚਨਾ ਦੇ ਵਿੱਚ। ਹੁਣ ਇਹ ਚੀਜ਼ ਕਲੀਅਰ ਕਰਨ ਦੀ ਤੁਹਾਨੂੰ ਲੋੜ ਨਹੀਂ ਕਿ ਕਿਉਂ ਅਸੀਂ ਇਹਦੀ ਵਰਤੋਂ ਕਰਦੇ ਹਾਂ। ਆਬਵੀਅਸਲੀ ਇਸ ਦੀ ਵਰਤੋਂ ਕਿਉਂ ਹੁੰਦੀ ਹੈ? ਤਾਂ ਕਿ ਸਾਡੇ ਜ਼ਿਆਦਾ ਸ਼ਬਦ ਆ ਜਿਹੜੇ ਉਹ ਯੂਜ਼ ਨਾ ਹੋਣ। ਠੀਕ ਹੈ, ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ ਆਪਾਂ ਤਾਂ ਹੀ ਵਰਤਦੇ ਹਾਂ ਨਾ ਕਿ ਅਸੀਂ ਜ਼ਿਆਦਾ ਉਲਝਣ ਦੇ ਵਿੱਚ ਨਾ ਪਈਏ, ਇੱਕ ਸ਼ਬਦ ਨਾਲ ਹੀ ਸਾਡਾ ਕੰਮ ਆ ਜਿਹੜਾ ਉਹ ਸਰ ਜਾਵੇ। ਠੀਕ ਹੈ, ਅੱਗੇ ਚੱਲਦੇ ਹਾਂ।
ਸੰਖੇਪ ਰਚਨਾ ਕਰਦੇ ਸਮੇਂ ਆਮ ਕਰਕੇ ਸ਼ਾਮਿਲ ਨਹੀਂ ਕੀਤੇ ਜਾਂਦੇ। ਹੁਣ ਜਿਹੜਾ ਸਟੂਡੈਂਟਸ ਵੱਲੋਂ ਮੈਨੂੰ ਕੁਐਸਚਨ ਪੁੱਛਿਆ ਗਿਆ ਸੀ, ਉਹ ਆਪਣੇ 6 ਨੰਬਰ ਪੁਆਇੰਟ ਨਾਲ ਰਿਲੇਟ ਕਰਦਾ ਹੈ। ਕਿਹੜਾ ਕੁਐਸਚਨ ਉਹਨਾਂ ਨੇ ਪੁੱਛਿਆ ਸੀ? ਉਹਨਾਂ ਨੇ ਪੁੱਛਿਆ ਸੀ ਕਥਨ, ਮੁਹਾਵਰੇ ਤੇ ਅਖਾਣ, ਇਹਨਾਂ ਤਿੰਨਾਂ ਨਾਲ ਸੰਬੰਧਿਤ। ਹੁਣ ਆਪਾਂ ਕੀ ਲਿਖਿਆ ਕਿ ਜਦੋਂ ਅਸੀਂ ਸੰਖੇਪ ਰਚਨਾ ਕਰਦੇ ਹਾਂ ਤਾਂ ਉਦੋਂ ਅਸੀਂ ਉਦਾਹਰਨਾਂ, ਕਥਨ, ਮੁਹਾਵਰੇ ਤੇ ਅਖਾਣ ਆ ਜਿਹੜੇ ਉਹਨਾਂ ਨੂੰ ਸ਼ਾਮਿਲ ਨਹੀਂ ਕਰਦੇ, ਠੀਕ ਹੈ। ਪਰ ਹੋਰ ਕਿਤੇ ਤੁਸੀਂ ਜਿੱਥੇ ਵੀ ਪੜ੍ਹੋਗੇ ਤੁਹਾਨੂੰ ਕੀ ਰੂਲ ਲਿਖਿਆ ਮਿਲੂਗਾ ਕਿ ਜਦੋਂ ਤੁਸੀਂ ਸੰਖੇਪ ਰਚਨਾ ਕਰਨੀ ਹੈ ਉਦੋਂ ਤੁਸੀਂ ਮੁਹਾਵਰੇ ਤੇ ਅਖਾਣਾਂ ਵਰਤ ਸਕਦੇ ਹੋ, ਠੀਕ ਹੈ। ਤੇ ਜਿਹੜੀ ਸੇਮ ਗੱਲ ਹੈ ਉਹ ਆਪਾਂ ਇੱਥੇ ਕੀਤੀ ਹੈ ਕਿ ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ ਅਸੀਂ ਵਰਤ ਸਕਦੇ ਹਾਂ। ਤਾਂ ਫਿਰ ਇਸ ਪੁਆਇੰਟ ਦਾ ਕੀ ਮਤਲਬ ਹੈ? ਹਾਂਜੀ, ਇਹ ਚੀਜ਼ ਮੈਂ ਤੁਹਾਨੂੰ ਕਲੀਅਰ ਕੱਟ ਸ਼ਬਦਾਂ ਦੇ ਵਿੱਚ ਸਮਝਾ ਰਹੀ ਹਾਂ ਕਿ ਸੰਖੇਪ ਰਚਨਾ ਕਰਦੇ ਸਮੇਂ ਅਸੀਂ ਉਦਾਹਰਨਾਂ, ਕਥਨ, ਮੁਹਾਵਰੇ ਜਾਂ ਅਖਾਣਾਂ ਸ਼ਾਮਿਲ ਨਹੀਂ ਕਰਦੇ। ਕਿਹੜੇ ਨਹੀਂ ਸ਼ਾਮਿਲ ਕਰਦੇ? ਜਿਹੜੇ ਸਾਨੂੰ ਆਲਰੇਡੀ ਦਿੱਤੇ ਹੁੰਦੇ ਨੇ ਪੈਰੇ ਦੇ ਵਿੱਚ, ਠੀਕ ਹੈ। ਇਸ ਚੀਜ਼ ਨੂੰ ਤੁਸੀਂ ਧਿਆਨ ਨਾਲ ਦਿਮਾਗ ਦੇ ਵਿੱਚ ਫਿੱਟ ਕਰ ਲੈਣਾ ਕਿ ਹਾਂ, ਅਸੀਂ ਵਰਤਨੇ ਆ, ਅਸੀਂ ਮੁਹਾਵਰੇ ਵੀ ਵਰਤਨੇ ਆ, ਅਸੀਂ ਅਖਾਣਾਂ ਵੀ ਵਰਤਣੀ ਆ, ਠੀਕ ਹੈ। ਤੇ ਅਸੀਂ ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ ਵੀ ਵਰਤ ਸਕਦੇ ਹਾਂ ਸੰਖੇਪ ਰਚਨਾ ਦੇ ਵਿੱਚ। ਪਰ ਰੂਲ ਕੀ ਕਹਿ ਰਿਹਾ ਕਿ ਜਿਹੜੇ ਉਹਨਾਂ ਨੇ ਆਲਰੇਡੀ ਸਾਨੂੰ ਦਿੱਤੇ ਹੋਏ ਨੇ, ਸਾਨੂੰ ਸਮਝਾਉਣ ਦੇ ਲਈ ਉਹ ਪਹਿਲਾਂ ਹੀ ਯੂਜ਼ ਕਰ ਚੁੱਕੇ ਨੇ ਪੈਰੇ ਦੇ ਵਿੱਚ, ਅਸੀਂ ਉਹਨਾਂ ਨੂੰ ਇਨ ਬਿਨ ਨਹੀਂ ਲਿਖਣਾ, ਠੀਕ ਹੈ ਜੀ। I think ਤੁਹਾਨੂੰ ਕਲੀਅਰ ਹੋ ਗਿਆ ਹੋਵੇਗਾ। ਅੱਗੇ ਚੱਲਦੇ ਹਾਂ ਆਪਾਂ। ਕਥਨ ਵਾਲਾ ਇੱਕ ਹੋਰ ਡਾਊਟ ਸੀਗਾ ਕਥਨ ਨਾਲ ਰਿਲੇਟਡ। ਕਥਨ ਕੀ ਹੁੰਦਾ ਹੈ ਕਿ ਕਿਸੇ ਵਿਦਵਾਨ ਦੁਆਰਾ, ਕਿਸੇ ਲੇਖਕ ਦੁਆਰਾ, ਕਵੀ ਦੁਆਰਾ ਕਹੀ ਹੋਈ ਕੋਈ ਗੱਲ ਹੁੰਦੀ ਹੈ, ਇਨ ਬਿਨ ਹੁੰਦੀ ਹੈ, ਜਿਸ ਨੂੰ ਅਸੀਂ ਇਨਵਰਟਡ ਕੌਮਿਆਂ ਦੇ ਵਿੱਚ, ਮਤਲਬ ਦੋਹਰੇ ਕੌਮਿਆਂ ਦੇ ਵਿੱਚ ਲਿਖਦੇ ਹਾਂ, ਠੀਕ ਹੈ। ਤਾਂ ਇਸ ਨੂੰ ਵੀ ਤੁਸੀਂ ਲਿਖਣਾ ਜ਼ਰੂਰੀ ਨਹੀਂ ਹੁੰਦਾ ਕਿ ਤੁਸੀਂ ਇਸ ਨੂੰ ਇਨ ਬਿਨ ਲਿਖੋ। ਨੋ, ਕੋਈ ਜ਼ਰੂਰਤ ਨਹੀਂ ਤੁਹਾਨੂੰ ਇਸ ਤਰ੍ਹਾਂ ਲਿਖਣ ਦੀ। ਤੁਹਾਨੂੰ ਸਿਰਫ ਉਸ ਚੀਜ਼ ਦਾ ਮੀਨਿੰਗ ਕਲੀਅਰ ਹੋਣਾ ਚਾਹੀਦਾ ਕਿ ਉਹ ਕੀ ਕਹਿਣਾ ਚਾਹੁੰਦੇ ਨੇ, ਠੀਕ ਹੈ। ਤਾਂ ਉਹਨਾਂ ਦਾ ਨਾਮ ਲਿਖ ਕੇ ਤੁਸੀਂ ਰਾਈਟ ਕਰ ਸਕਦੇ ਹੋ ਸੰਖੇਪ ਰਚਨਾ ਦੇ ਵਿੱਚ ਕਿ ਉਹਨਾਂ ਦੇ ਅਨੁਸਾਰ ਇਹ ਚੀਜ਼ ਇਸ ਤਰ੍ਹਾਂ ਹੈ। ਐਵੇਂ ਨਹੀਂ ਹੈਗਾ ਕਿ ਤੁਸੀਂ ਇਸ ਚੀਜ਼ ਤੇ ਪਜ਼ਲ ਹੋ ਜਾਓ ਕਿ ਜਿਹੜੀ ਕੌਮਿਆਂ ਦੇ ਵਿੱਚ ਲਿਖੀ ਹੁੰਦੀ ਹੈ ਚੀਜ਼, ਉਹ ਤਾਂ ਉਹਨਾਂ ਦੁਆਰਾ ਦਿੱਤਾ ਗਿਆ ਕਥਨ ਹੈ, ਹੁਣ ਤਾਂ ਅਸੀਂ ਚੇਂਜ ਕਰ ਹੀ ਨਹੀਂ ਸਕਦੇ, ਤਾਂ ਫਿਰ ਇਸ ਨੂੰ ਇਨ ਬਿਨ ਹੀ ਲਿਖ ਦਿਓ ਸੰਖੇਪ ਰਚਨਾ ਦੇ ਵਿੱਚ। ਤਾਂ ਅਜਿਹਾ ਕਰਨਾ ਬਿਲਕੁਲ ਗਲਤ ਹੈ ਸੰਖੇਪ ਰਚਨਾ ਦੇ ਨਿਯਮਾਂ ਤੋਂ, ਠੀਕ ਹੈ। ਚਲੋ ਅੱਗੇ ਚੱਲਦੇ ਹਾਂ ਆਪਾਂ। 7th number, ਸੰਖੇਪ ਰਚਨਾ ਦਾ ਸਿਰਲੇਖ ਹੋਣਾ ਚਾਹੀਦਾ ਹੈ। ਹੁਣ ਸਿਰਲੇਖ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ ਇਸ ਦਾ? ਢੁਕਵਾਂ ਤੇ ਸੰਖੇਪ। ਸੰਖੇਪ ਮਤਲਬ ਜ਼ਿਆਦਾ ਵੱਡਾ ਨਾ ਹੋਵੇ, ਢੁਕਵਾਂ ਮਤਲਬ ਜਿਹੋ ਜਿਹਾ ਵਿਸ਼ਾ ਦਿੱਤਾ ਹੋਇਆ ਉਸ ਦੇ ਅਨੁਸਾਰ ਹੋਵੇ, ਠੀਕ ਹੈ।
ਅੱਗੇ ਚੱਲਦੇ ਹਾਂ। ਪੈਰਾ ਰਚਨਾ ਵਿੱਚ ਘੱਟ ਤੋਂ ਘੱਟ ਸ਼ਬਦਾਂ ਦੀ ਸੀਮਾ ਰੱਖੀ ਜਾਂਦੀ ਹੈ। ਠੀਕ ਹੈ, ਹੁਣ ਇਹ ਸਾਡੀ ਪੈਰਾ ਰਚਨਾ ਆ ਗਈ। ਠੀਕ ਹੈ, ਹੁਣ ਇਸ ਨੂੰ ਸੰਖੇਪ ਰਚਨਾ ਦੇ ਵਿੱਚ ਮਿਕਸ ਨਾ ਕਰਿਓ। ਸੰਖੇਪ ਰਚਨਾ ਦੇ ਵਿੱਚ ਪੈਰਾ ਦਿੱਤਾ ਹੁੰਦਾ, ਉਸ ਨੂੰ ਅਸੀਂ ਪੜ੍ਹਨਾ ਹੁੰਦਾ, ਉਸ ਤੋਂ ਬਾਅਦ ਉਸ ਦੀ ਸੰਖੇਪ ਰਚਨਾ ਕਰਨੀ ਹੁੰਦੀ ਹੈ, ਮਤਲਬ ਘੱਟ ਤੋਂ ਘੱਟ ਸ਼ਬਦਾਂ ਦੇ ਵਿੱਚ ਉਸ ਨੂੰ ਲਿਖਣਾ ਹੁੰਦਾ। ਕਿੰਨੇ ਸ਼ਬਦਾਂ ਦੇ ਵਿੱਚ? 1/3 ਸ਼ਬਦਾਂ ਦੇ ਵਿੱਚ। ਠੀਕ ਹੈ, ਤੇ ਪੈਰਾ ਰਚਨਾ ਦੇ ਵਿੱਚ ਕੀ ਹੁੰਦਾ? ਸਾਨੂੰ ਇੱਕ ਵਿਸ਼ਾ ਦਿੱਤਾ ਹੁੰਦਾ, ਠੀਕ ਹੈ, ਜਿਵੇਂ ਘਰ ਤੇ ਰੁੱਖ, ਸਕੂਲ ਦੀ ਸਫਾਈ, ਠੀਕ ਹੈ, ਵਿਦਿਆਰਥੀ ਅਤੇ ਅਨੁਸ਼ਾਸਨ, ਇਸ ਤਰ੍ਹਾਂ ਦੇ ਵਿਸ਼ੇ ਜਿਹੜੇ ਉਹ ਸਾਨੂੰ ਦਿੱਤੇ ਹੁੰਦੇ ਨੇ, ਅਸੀਂ ਉਹਨਾਂ ਤੇ ਇੱਕ ਪੈਰਾ ਲਿਖਣਾ ਹੁੰਦਾ। ਠੀਕ ਹੈ, ਤਾਂ ਦੋਨਾਂ ਦੇ ਵਿੱਚ ਪਜ਼ਲ ਨਹੀਂ ਹੋਣਾ। ਇਸ ਦੀ ਸੀਮਾ ਕਿੰਨੀ ਰੱਖੀ ਜਾਂਦੀ ਹੈ? ਲਗਭਗ 150 ਸ਼ਬਦ, ਇਸ ਦੇ ਅਰਾਊਂਡ 55-60 ਤੱਕ ਹੋ ਸਕਦੇ ਆ, ਪਰ ਇਸ ਤੋਂ ਘੱਟ ਅਸੀਂ ਨਹੀਂ ਲਿਖਣੇ ਹੁੰਦੇ। ਠੀਕ ਹੈ ਜੀ, ਤਾਂ ਕਿਸੇ ਵੀ ਵਿਸ਼ੇ ਬਾਰੇ ਜਿਹੜਾ ਸਾਡਾ ਪੈਰਾ ਉਹ ਹੋ ਸਕਦਾ ਹੈ। ਅੱਗੇ ਮੋਸਟ ਇੰਪੋਰਟੈਂਟ ਕੁਐਸਚਨ ਪੈਰਾ ਰਚਨਾ ਨਾਲ ਸੰਬੰਧਿਤ, ਜਿਹੜਾ ਜ਼ਿਆਦਾਤਰ ਪੁੱਛਿਆ ਜਾਂਦਾ ਕਿ ਪੈਰਾ ਰਚਨਾ ਦੀ ਸਿੱਖਿਆ ਦੇਣੀ ਕਿਉਂ ਜ਼ਰੂਰੀ ਹੈ, ਕਿਉਂ ਜ਼ਰੂਰੀ ਹੈ ਕਿ ਬੱਚੇ ਪੈਰਾ ਰਚਨਾ ਕਰਨੀ ਸਿੱਖ ਜਾਣ? ਤਾਂ ਇਸ ਦਾ ਉੱਤਰ ਹੈ ਜੀ, ਸਾਹਿਤ ਰੂਪਾਂ ਦੀ ਰਚਨਾ ਲਈ। ਸਾਹਿਤ ਰੂਪ ਕਿਹੜੇ-ਕਿਹੜੇ ਆ, ਕੀ ਨੇ, ਆਪਾਂ ਆਲਰੇਡੀ ਡਿਸਕਸ ਕਰ ਚੁੱਕੇ ਹਾਂ, ਬਹੁਤ ਸਾਰੀਆਂ ਵੀਡੀਓਜ਼ ਬਣਾ ਚੁੱਕੇ ਹਾਂ ਸਾਹਿਤ ਰੂਪਾਂ ਤੇ, ਉਹਨਾਂ ਸਾਰਿਆਂ ਦਾ ਬੇਸਿਕ ਕੀ ਹੈ। ਠੀਕ ਹੈ, ਸਾਹਿਤ ਰੂਪ ਤਾਂ ਹੀ ਲਿਖੇ ਜਾਂਦੇ ਨੇ ਜੇ ਸਾਨੂੰ ਪੈਰਾ ਰਚਨਾ ਕਰਨੀ ਆਉਂਦੀ ਹੈ। ਠੀਕ ਹੈ, ਤਾਂ ਉਹ ਹੁਣ ਤੁਹਾਨੂੰ ਚੰਗੀ ਤਰ੍ਹਾਂ ਪਤਾ ਹੈ, ਤੁਸੀਂ ਪੜ੍ਹੇ ਹੋਣਗੇ ਵਾਰਤਕ ਦੇ ਵਿੱਚ, ਤੇ ਹਰ ਤਰ੍ਹਾਂ ਦੀ ਜਿਹੜੀ ਰਚਨਾ ਹੈਗੀ ਉਸ ਦੇ ਲਈ ਸਾਡੇ ਕੋਲ ਪੈਰਾ ਰਚਨਾ ਦਾ ਗਿਆਨ ਹੋਣਾ ਜ਼ਰੂਰੀ ਹੈ, ਚਾਹੇ ਉਹ ਸਵੈ ਜੀਵਨੀ ਹੈ, ਚਾਹੇ ਉਹ ਨਿਬੰਧ ਹੈ, ਚਾਹੇ ਉਹ ਲੇਖ ਹੈ। ਠੀਕ ਹੈ, ਹਰ ਇੱਕ ਸਾਹਿਤ ਰੂਪ ਦੇ ਲਈ। ਓਕੇ, ਮਤਲਬ ਵਾਰਤਕ ਸਾਹਿਤ ਰੂਪ ਦੇ ਲਈ ਇਹ ਚੀਜ਼ ਵੀ ਧਿਆਨ ਰੱਖਣੀ ਹੈ। ਹੁਣ ਇੱਥੇ ਕਨਫਿਊਜ਼ ਨਾ ਹੋ ਜਾਇਓ ਕਵਿਤਾ ਦੇ ਵਿੱਚ ਆ ਕੇ ਕਿ ਕਵਿਤਾ ਦੇ ਵਿੱਚ ਤਾਂ ਪੈਰੇ ਹੁੰਦੇ ਨਹੀਂ, ਇਸ ਤਰ੍ਹਾਂ ਨਾ ਸੋਚਣ ਲੱਗ ਜਾਓ। I think ਤੁਹਾਨੂੰ ਪਤਾ ਹੈ। ਓਕੇ, ਅੱਗੇ ਅਰਥ ਗ੍ਰਹਿਣ ਕਰਨ ਦੀ ਯੋਗਤਾ ਪਰਖੀ ਜਾਂਦੀ ਹੈ। ਇਹ ਕੁਐਸਚਨ ਜਿਹੜੇ ਬਹੁਤ ਇੰਪੋਰਟੈਂਟ ਨੇ, ਪਲੀਜ਼ ਇਹਨਾਂ ਨੂੰ ਧਿਆਨ ਨਾਲ ਕਰ ਲਿਓ। ਅਰਥ ਗ੍ਰਹਿਣ ਕਰਨ ਦੀ ਯੋਗਤਾ ਪਰਖੀ ਜਾਂਦੀ ਹੈ, ਕਿੱਥੇ ਪਰਖਦੇ ਹਾਂ ਆਪਾਂ ਇਹ ਯੋਗਤਾ? ਤਾਂ ਉਹ ਹੈ ਜੀ ਅਣਡਿੱਠਾ ਪੈਰਾ। ਠੀਕ ਹੈ, ਹੁਣ ਜੇ ਤੁਸੀਂ ਧਿਆਨ ਨਾਲ ਇਸ ਕੁਐਸਚਨ ਨੂੰ, ਵੀਡੀਓ ਨੂੰ ਪੌਜ਼ ਕਰਕੇ ਦੋ ਵਾਰੀ ਪੜ੍ਹੋਗੇ ਤਾਂ ਹੀ ਤੁਹਾਨੂੰ ਸਮਝ ਆਊਗਾ, ਅਦਰਵਾਈਜ਼ ਜੇ ਤੁਸੀਂ ਇੱਥੇ ਛੱਡ ਦੋਗੇ ਤਾਂ ਤੁਹਾਨੂੰ ਨਹੀਂ ਪਤਾ ਲੱਗੇਗਾ ਕਿ ਅਰਥ ਗ੍ਰਹਿਣ ਕਰਨ ਦੀ ਯੋਗਤਾ ਪਰਖਣ ਦੇ ਲਈ ਅਣਡਿੱਠਾ ਪੈਰਾ ਉਹ ਸਾਡੀ ਹੈਲਪ ਕਿਵੇਂ ਕਰ ਸਕਦਾ ਹੈ। ਠੀਕ ਹੈ, ਅਣਡਿੱਠਾ ਪੈਰਾ ਕੀ ਹੁੰਦਾ? ਜਿਸ ਨੂੰ ਅਸੀਂ ਕਦੇ ਪੜ੍ਹਿਆ ਨਹੀਂ ਹੁੰਦਾ। ਕਦੇ ਹੋ ਸਕਦਾ ਬਾਈ ਚਾਂਸ ਇਹ ਜਿਹਾ ਜਿਹੜਾ ਆਪਾਂ ਆਲਰੇਡੀ ਪੜ੍ਹਿਆ ਹੋਇਆ, ਜਿਹੜਾ ਇਨਸਾਨ ਜ਼ਿਆਦਾ ਬੁੱਕਸ ਪੜ੍ਹਦਾ ਹੈ ਨਾ, ਉਹਦੇ ਨਾਲ ਇਸ ਤਰ੍ਹਾਂ ਹੋ ਸਕਦਾ, ਪਰ ਜ਼ਿਆਦਾਤਰ ਕੀ ਹੁੰਦਾ, ਇਹ ਹਮੇਸ਼ਾ ਹੀ ਸਾਡੇ ਲਈ ਨਵਾਂ ਹੁੰਦਾ ਹੈ, ਅਸੀਂ ਪਹਿਲਾਂ ਨਹੀਂ ਪੜ੍ਹਿਆ ਹੁੰਦਾ। ਠੀਕ ਹੈ, ਤਾਂ ਇਹ ਸਾਡੇ ਅਰਥ ਗ੍ਰਹਿਣ ਕਰਨ ਦੀ ਯੋਗਤਾ ਨੂੰ ਪਰਖਦਾ ਹੈ ਕਿ ਅਸੀਂ ਐਟ ਏ ਟਾਈਮ 'ਤੇ ਇੱਕਦਮ ਉਸਨੂੰ ਪੜ੍ਹ ਕੇ, ਉਸਨੂੰ ਇੱਕ ਦੋ ਵਾਰ ਪੜ੍ਹ ਕੇ ਉਸ ਦੇ ਵਿੱਚੋਂ ਕਿੰਨਾ ਸਿੱਖਦੇ ਹਾਂ, ਉਸਦੇ ਕਿੰਨੇ ਅਰਥ ਅਸੀਂ ਗ੍ਰਹਿਣ ਕਰਦੇ ਹਾਂ ਤੇ ਉਸ ਦਾ ਜਿਹੜਾ ਉੱਤਰ ਆ ਉਹ ਕਿਸ ਤਰੀਕੇ ਨਾਲ ਦਿੰਦੇ ਹਾਂ। ਠੀਕ ਹੈ, ਇਸ ਤਰ੍ਹਾਂ ਹੀ ਸਾਡਾ ਜਿਹੜਾ ਅਣਡਿੱਠਾ ਪੈਰਾ ਉਹ ਕਿਸ ਦੀ ਪਰਖ ਕਰਦਾ ਹੈ? ਸਾਡੇ ਅਰਥ ਗ੍ਰਹਿਣ ਕਰਨ ਦੀ ਯੋਗਤਾ ਦੀ।
ਓਕੇ ਜੀ, ਅਗਲਾ ਸਾਡਾ ਪੁਆਇੰਟ ਹੈ 11 ਨੰਬਰ ਜਿਹੜਾ, ਸੰਖੇਪ ਰਚਨਾ ਕਰਨ ਲਈ ਜ਼ਰੂਰੀ ਹੈ। ਕੀ ਜ਼ਰੂਰੀ ਹੈ ਜੀ? ਉਹ ਹੈ ਵਡਮੁੱਲਾ ਸ਼ਬਦ ਭੰਡਾਰ। ਠੀਕ ਹੈ, ਹੁਣ ਆਪਾਂ ਪਹਿਲਾਂ ਰੂਲ ਕੀਤੇ ਨੇ ਕਿ ਤੁਸੀਂ ਮੁਹਾਵਰੇ ਵਰਤ ਸਕਦੇ ਹੋ, ਤੁਸੀਂ ਅਖਾਣਾ ਵਰਤ ਸਕਦੇ ਹੋ, ਠੀਕ ਹੈ, ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ ਵਰਤ ਸਕਦੇ ਹੋ ਸੰਖੇਪ ਰਚਨਾ ਦੇ ਕਰਨ ਲਈ। ਪਰ ਹੁਣ ਵਰਤੂਗਾ ਤਾਂ ਉਹੀ ਜਿਹਨੂੰ ਪਤਾ ਹੋਊਗਾ। ਠੀਕ ਹੈ, ਖਵਾਜੇ ਦਾ ਗਵਾਹ ਡੱਡੂ, ਖੂਹ ਦਾ ਡੱਡੂ, ਠੀਕ ਹੈ, ਇਹ ਸਾਰੀਆਂ ਚੀਜ਼ਾਂ ਕੀ ਨੇ? ਮੁਹਾਵਰੇ ਲਾ ਲਓ ਚਾਹੇ ਅਖਾਣਾ ਲਾ ਲਓ, ਅਤੇ ਕਥਨੀ ਹੋ ਗਿਆ, ਠੀਕ ਹੈ, ਨਾਸਤਕ ਹੋ ਗਿਆ, ਆਸਤਕ ਹੋ ਗਿਆ। ਇਹ ਸ਼ਬਦਾਂ ਬਾਰੇ ਜਿਨ੍ਹਾਂ ਨੂੰ ਤਾਂ ਨੌਲੇਜ ਹੈ ਕਿ ਇਹਨਾਂ ਦਾ ਮਤਲਬ ਕੀ ਆ, ਉਹ ਤਾਂ ਹੁਣ ਇਹਨੂੰ ਯੂਜ਼ ਕਰ ਲੈਣਗੇ। ਜਿਨ੍ਹਾਂ ਨੂੰ ਇਹ ਪਤਾ ਨਹੀਂ ਕਿ ਇਸ ਦਾ ਮਤਲਬ ਕੀ ਆ, ਤਾਂ ਉਹਨਾਂ ਦੇ ਲਈ ਇਹਨਾਂ ਦੀ ਵਰਤੋਂ ਕਰਨਾ ਬਿਲਕੁਲ ਹੀ ਅਸੰਭਵ ਹੋ ਜਾਏਗਾ। ਠੀਕ ਹੈ, ਇਸ ਲਈ ਜ਼ਰੂਰੀ ਹੈ ਕਿ ਸਾਡਾ ਜਿਹੜਾ ਸ਼ਬਦ ਭੰਡਾਰ ਹੈ, ਜਿਸ ਨੂੰ ਅਸੀਂ ਕਹਿੰਦੇ ਹਾਂ ਅੰਗਰੇਜ਼ੀ ਦੇ ਵਿੱਚ ਵੋਕੈਬਲਰੀ, ਠੀਕ ਹੈ, ਸਾਡੀ ਜਿਹੜੀ ਵੋਕੈਬ ਆ, ਸਾਡਾ ਸ਼ਬਦ ਭੰਡਾਰ ਹੈ, ਉਹ ਜ਼ਿਆਦਾ ਹੋਣਾ ਚਾਹੀਦਾ ਹੈ ਤੇ ਇਸ ਲਈ ਜ਼ਰੂਰੀ ਹੈ ਕਿ ਅਸੀਂ ਜ਼ਿਆਦਾ ਤੋਂ ਜ਼ਿਆਦਾ ਬੁੱਕਸ ਪੜ੍ਹੀਏ। ਠੀਕ ਹੈ, ਚਲੋ ਅਗਲਾ ਕੁਐਸਚਨ ਕਰਦੇ ਹਾਂ ਆਪਾਂ 12 ਨੰਬਰ, ਸੰਖੇਪ ਰਚਨਾ ਕਰਦੇ ਸਮੇਂ ਨਹੀਂ ਵਰਤਣੇ ਚਾਹੀਦੇ। ਹੁਣ ਇਸ ਨਾਲ ਸੰਬੰਧਿਤ ਵੀ ਤੁਹਾਡੇ ਵੱਲੋਂ ਇੱਕ ਕੁਐਸਚਨ ਆਇਆ ਸੀ। ਕਾਫੀ ਕੁਐਸਚਨ ਸੀਗੇ, ਮੈਂ ਕੋਸ਼ਿਸ਼ ਕੀਤੀ ਹੈ ਕਿ ਸਾਰਿਆਂ ਨੂੰ ਸ਼ਾਮਿਲ ਕਰ ਲਾਂ ਤੇ ਜੇ ਕੋਈ ਰਹਿ ਗਿਆ ਹੋਵੇ ਤਾਂ ਮਾਫ ਕਰਿਓ। ਠੀਕ ਹੈ, ਸੰਖੇਪ ਰਚਨਾ ਕਰਦੇ ਸਮੇਂ ਨਹੀਂ ਵਰਤਣੇ ਚਾਹੀਦੇ ਸਜਾਵਟੀ ਸ਼ਬਦ। ਹੁਣ ਸਜਾਵਟੀ ਸ਼ਬਦ ਹੁੰਦੇ ਕਿਹੜੇ ਆ? ਜਿਹੜੇ ਉਸਨੂੰ ਕਿਸੇ ਸ਼ਬਦ ਨੂੰ ਜ਼ਿਆਦਾ ਪ੍ਰਭਾਵਸ਼ਾਲੀ ਬਣਾਉਣ ਦੇ ਲਈ ਵਰਤੇ ਜਾਂਦੇ ਆ। ਠੀਕ ਹੈ, ਜਿਸ ਤਰ੍ਹਾਂ ਆਪਾਂ ਅਲੰਕਾਰ ਦੀ ਉਦਾਹਰਨ ਲੈ ਸਕਦੇ ਹਾਂ ਕਿ ਅਲੰਕਾਰ ਜ਼ਿਆਦਾਤਰ ਕਿਉਂ ਵਰਤੇ ਜਾਂਦੇ ਨੇ? ਸਜਾਵਟ ਦੇ ਲਈ। ਠੀਕ ਹੈ, ਜਿਵੇਂ ਚੰਦ ਨਾਲ ਉਪਮਾ ਦਿੱਤੀ ਜਾਂਦੀ ਹੈ, ਸੂਰਜ ਨਾਲ ਉਪਮਾ ਦਿੱਤੀ ਜਾਂਦੀ ਹੈ, ਤਾਂ ਉਹ ਸਾਰੀਆਂ ਚੀਜ਼ਾਂ ਕੀ ਹੁੰਦੀਆਂ ਅਸਲ ਦੇ ਵਿੱਚ ਰਚਨਾ ਨੂੰ ਵਧੀਆ ਬਣਾਉਣ ਦੇ ਲਈ, ਵਧੀਆ ਦਿਖਣ ਦੇ ਲਈ, ਠੀਕ ਹੈ, ਸੁਹਜ ਭਰਨ ਦੇ ਲਈ ਉਹ ਵਰਤੀਆਂ ਜਾਂਦੀਆਂ। ਤਾਂ ਜਦੋਂ ਅਸੀਂ ਸੰਖੇਪ ਰਚਨਾ ਕਰਦੇ ਹਾਂ ਤਾਂ ਅਜਿਹੀਆਂ ਚੀਜ਼ਾਂ ਸ਼ਾਮਿਲ ਕਰਨ ਦੀ ਸਾਨੂੰ ਕੋਈ ਵੀ ਜ਼ਰੂਰਤ ਨਹੀਂ ਹੁੰਦੀ। ਠੀਕ ਹੈ, I think ਇਹਦੀ ਉਦਾਹਰਨ ਦੇਣ ਦੀ ਤੁਹਾਨੂੰ ਲੋੜ ਨਹੀਂ, ਸਮਝ ਤੁਹਾਨੂੰ ਆ ਗਿਆ ਹੋਵੇਗਾ। ਅੱਗੇ 13 ਨੰਬਰ, ਪ੍ਰੀਖਿਆ ਦੌਰਾਨ ਪੁੱਛੇ ਸੰਖੇਪ ਰਚਨਾ ਦੇ ਪ੍ਰਸ਼ਨ ਦੀ ਅੰਕ ਵੰਡ ਕਿੰਨੇ ਹਿੱਸਿਆਂ ਦੇ ਵਿੱਚ ਹੁੰਦੀ ਹੈ? ਹਾਂਜੀ, ਇਹ ਵੀ ਤੁਹਾਡਾ ਡਾਊਟਫੁਲ ਕੁਐਸਚਨ ਸੀ, ਇਸ ਨੂੰ ਵੀ ਆਪਾਂ ਤਾਂ ਹੀ ਸ਼ਾਮਿਲ ਕੀਤਾ। ਇਹਦੇ ਵਿੱਚ ਆਪਾਂ ਦੋ ਕੁਐਸਚਨ ਕਰਨੇ ਆ। ਠੀਕ ਹੈ, ਪਹਿਲਾ ਕੁਐਸਚਨ ਕੀ ਹੈ ਕਿ ਅੰਕ ਵੰਡ ਕਿੰਨੇ ਹਿੱਸਿਆਂ ਦੇ ਵਿੱਚ ਹੁੰਦੀ ਹੈ? ਅੰਕ ਵੰਡ ਦੋ ਹਿੱਸਿਆਂ ਦੇ ਵਿੱਚ ਹੁੰਦੀ ਹੈ, ਸਿਰਲੇਖ ਲਈ ਤੇ ਸੰਖੇਪ ਰਚਨਾ ਦੇ ਲਈ। ਠੀਕ ਹੈ, ਸਿਰਲੇਖ ਦੇ ਨੰਬਰ ਅਲੱਗ ਮਿਲਦੇ ਨੇ ਸਾਨੂੰ, ਸੰਖੇਪ ਰਚਨਾ ਕਰਨ ਦੇ ਅਲੱਗ ਮਿਲਦੇ ਨੇ। ਜੇ ਆਪਾਂ ਸੰਖੇਪ ਰਚਨਾ ਕਰੇ ਆਉਂਦੇ ਹਾਂ, ਸਿਰਲੇਖ ਗਲਤ ਪਾਏ ਆਉਂਦੇ ਹਾਂ ਜਾਂ ਸਿਰਲੇਖ ਕਰਕੇ ਨਹੀਂ ਆਉਂਦੇ, ਤਾਂ ਸਾਡਾ ਸਪੈਸੀਫਿਕ ਨੰਬਰ ਸਿਰਲੇਖ ਦਾ ਕੱਟਿਆ ਜਾਂਦਾ ਹੈ। ਠੀਕ ਹੈ, ਤਾਂ ਦੋਨਾਂ ਦੇ ਮਾਰਕਸ ਸਾਨੂੰ ਅਲੱਗ-ਅਲੱਗ ਹੀ ਮਿਲਦੇ ਨੇ। ਠੀਕ ਹੈ, ਤਾਂ ਇਹ ਚੀਜ਼ ਤੁਸੀਂ ਨੋਟ ਕਰ ਲੈਣੀ ਹੈ ਕਿ ਇਹਨਾਂ ਦੇ ਮਾਰਕਸ ਵੀ ਸਾਨੂੰ ਅਲੱਗ-ਅਲੱਗ ਮਿਲਦੇ ਨੇ ਤੇ ਇਹਨਾਂ ਦੇ ਹਿੱਸੇ ਵੀ ਕਿੰਨੇ ਹੁੰਦੇ ਨੇ? ਦੋ ਹੁੰਦੇ ਨੇ। ਸਿਰਲੇਖ ਨੂੰ ਅਲੱਗ ਮੰਨਿਆ ਜਾਂਦਾ ਹੈ ਤੇ ਸੰਖੇਪ ਰਚਨਾ ਨੂੰ ਅਲੱਗ ਮੰਨਿਆ ਜਾਂਦਾ ਹੈ।
ਠੀਕ ਹੈ। ਅਗਲਾ ਕੁਐਸਚਨ ਹੈ ਸਾਡਾ, ਪੈਰਾ ਕਿਸ ਉੱਪਰ ਕੇਂਦਰਿਤ ਹੁੰਦਾ ਹੈ? ਤਾਂ ਇਹ ਚੀਜ਼ ਤਾਂ ਸਾਨੂੰ ਪਤਾ ਹੀ ਹੈ, ਸਿਰਲੇਖ ਉੱਪਰ। ਠੀਕ ਹੈ, ਜੋ ਸਿਰਲੇਖ ਅਸੀਂ ਦੇਵਾਂਗੇ ਉਹਦੇ ਤੇ ਆਧਾਰਿਤ ਹੀ ਸਾਡਾ ਪੈਰਾ ਹੋਏਗਾ। ਜੇ ਦੋਨੇ ਆਪਸ ਦੇ ਵਿੱਚ ਮੈਚ ਨਹੀਂ ਕਰ ਰਹੇ, ਆਪਸ ਦੇ ਵਿੱਚ ਨਹੀਂ ਮਿਲ ਰਹੇ, ਤਾਂ ਜਾਂ ਤਾਂ ਫਿਰ ਸਾਡੀ ਸੰਖੇਪ ਰਚਨਾ ਨੂੰ ਗਲਤ ਮੰਨਿਆ ਜਾਊ ਤੇ ਜਾਂ ਫਿਰ ਸਾਡੇ ਸਿਰਲੇਖ ਨੂੰ ਗਲਤ ਮੰਨਿਆ ਜਾਊ। ਠੀਕ ਹੈ। ਅੱਗੇ, ਪੈਰੇ ਦਾ ਸਿਰਲੇਖ ਕਿਸ ਤੇ ਆਧਾਰਿਤ ਹੁੰਦਾ ਹੈ? ਮੋਸਟ ਇੰਪੋਰਟੈਂਟ ਕੁਐਸਚਨ ਹੈ ਇਹ ਕਿ ਪੈਰੇ ਦਾ ਜਿਹੜਾ ਅਸੀਂ ਸਿਰਲੇਖ ਲਿਖਦੇ ਹਾਂ, ਠੀਕ ਹੈ, ਉਹਦਾ ਆਧਾਰ ਕੀ ਹੁੰਦਾ, ਉਹਦਾ ਬੇਸ ਕੀ ਹੁੰਦਾ? ਤਾਂ ਉਹਦਾ ਆਧਾਰ ਹੁੰਦਾ ਜੀ ਪੈਰੇ ਦਾ ਵਿਸ਼ਾ, ਕਿ ਪੈਰੇ ਦੇ ਵਿੱਚ ਕਿਹੜਾ ਵਿਸ਼ਾ ਪੇਸ਼ ਕੀਤਾ ਗਿਆ, ਉਸੇ ਦੇ ਆਧਾਰ ਤੇ ਹੀ ਅਸੀਂ ਉਸ ਪੈਰੇ ਦਾ ਸਿਰਲੇਖ ਕਰਦੇ ਹਾਂ। ਠੀਕ ਹੈ, ਜਿਵੇਂ ਜ਼ਿਆਦਾ ਮਿਹਨਤ ਕਰਨ ਉੱਪਰ ਜ਼ੋਰ ਦਿੱਤਾ ਗਿਆ ਪੈਰੇ ਉੱਪਰ, ਜਾਂ ਇਮਾਨਦਾਰੀ ਦੇ ਰਾਹ ਉੱਤੇ ਚੱਲਣ ਲਈ ਪ੍ਰੇਰਨਾ ਦਿੱਤੀ ਗਈ ਹੈ, ਇਸ ਤਰ੍ਹਾਂ ਦਾ ਕੁਛ ਵੀ ਹੈ। ਠੀਕ ਹੈ, ਉਹ ਤੁਹਾਨੂੰ ਪੜ੍ਹ ਕੇ ਹੀ ਕਲੀਅਰ ਹੋਏਗਾ ਕਿ ਆਲ ਰਾਊਂਡ ਦੇ ਵਿੱਚ ਇਹਦੇ ਵਿੱਚ ਅਸੀਂ ਗੱਲ ਕਿਸ ਦੀ ਕਰ ਰਹੇ ਹਾਂ, ਟੌਪਿਕ ਕੀ ਲਿਆ ਗਿਆ, ਤਾਂ ਫਿਰ ਸਾਨੂੰ ਇਸ ਦਾ ਸਿਰਲੇਖ ਲੱਭਣ ਦੇ ਵਿੱਚ ਕੋਈ ਵੀ ਮੁਸ਼ਕਿਲ ਨਹੀਂ ਆਏਗੀ। ਠੀਕ ਹੈ, ਚਲੋ ਅਗਲਾ ਹੈ ਜੀ 16 ਨੰਬਰ, ਅਣਡਿੱਠਾ ਪੈਰਾ ਅਖਵਾਉਂਦਾ ਹੈ। ਇਹਨੂੰ ਜ਼ਿਆਦਾ ਜ਼ਰੂਰਤ ਨਹੀਂ ਕਰਨ ਦੀ, ਅਨਸੀਨ ਪੈਸੇਜ। ਠੀਕ ਹੈ, ਤੇ ਇਹਦੇ ਨਾਲ ਮਿਲਦਾ ਜੁਲਦਾ ਹੈ ਕੰਪਰੀਹੈਂਸ਼ਨ। ਇਹ ਇੰਗਲਿਸ਼ ਦੇ ਵਿੱਚ ਆਪਾਂ ਇਹਨੂੰ ਕੰਪਰੀਹੈਂਸ਼ਨ ਕਹਿ ਦਿੰਦੇ ਹਾਂ, ਅਨਸੀਨ ਪੈਸੇਜ ਕਹਿ ਦਿੰਦੇ ਹਾਂ। ਠੀਕ ਹੈ, ਅੱਗੇ, ਕਿਸੇ ਵਿਸ਼ੇ ਉੱਤੇ ਪੈਰੇ ਦੀ ਰਚਨਾ ਕਰਨਾ ਅਖਵਾਉਂਦਾ ਹੈ। ਹੁਣ ਪੈਰਾ ਰਚਨਾ ਕੀ ਹੁੰਦੀ ਹੈ, ਆਪਾਂ ਇਹਦੀ ਪਰਿਭਾਸ਼ਾ ਪਹਿਲਾਂ ਨਹੀਂ ਕਰੀ ਸੀ, ਹੁਣ ਕਰ ਲਓ ਕਿ ਇੱਕ ਸਾਨੂੰ ਵਿਸ਼ਾ ਦਿੱਤਾ ਜਾਂਦਾ ਤੇ ਉਹਦੇ ਉੱਤੇ ਅਸੀਂ ਢੁਕਵੇਂ ਸ਼ਬਦਾਂ ਦੇ ਵਿੱਚ, ਸਪਸ਼ਟ ਸ਼ਬਦਾਂ ਦੇ ਵਿੱਚ ਕੀ ਲਿਖਦੇ ਹਾਂ, ਇੱਕ ਪੈਰਾ ਲਿਖਦੇ ਹਾਂ। ਠੀਕ ਹੈ, ਜਿਸ ਨੂੰ ਅਸੀਂ ਕਹਿੰਦੇ ਹਾਂ ਪੈਰਾ ਰਚਨਾ। ਅੱਗੇ ਜੀ, ਪੈਰਾ ਰਚਨਾ ਦਾ ਸ਼ਿੰਗਾਰ ਜਾਂ ਫਿਰ ਪੈਰਾ ਰਚਨਾ ਦਾ ਗਹਿਣਾ ਕਿਹਾ ਜਾਂਦਾ ਹੈ ਕਿਸ ਨੂੰ? ਬੱਝਵੀਂ ਦਲੀਲ ਨੂੰ। ਬੱਝਵੀਂ ਦਲੀਲ ਦਾ ਹੁਣ ਕੀ ਮਤਲਬ ਹੈ ਕਿ ਐਵੇਂ ਗੱਪ ਗਪੌੜ ਨਹੀਂ ਮਾਰਨੇ, ਠੀਕ ਹੈ, ਸਿੱਧੀ ਟੂ the point ਗੱਲ ਕਰਨੀ ਆ ਅਸੀਂ ਪੈਰਾ ਰਚਨਾ ਦੇ ਵਿੱਚ, ਕਿਉਂਕਿ ਸਿਰਫ ਇੱਕ ਹੀ ਪੈਰਾ ਲਿਖਣਾ ਹੁੰਦਾ, ਜ਼ਿਆਦਾ ਪੈਰੇ ਅਸੀਂ ਨਹੀਂ ਬਣਾਉਣੇ ਹੁੰਦੇ। ਤਾਂ ਸਾਡੇ ਲਈ ਜ਼ਰੂਰੀ ਹੈ ਕਿ ਅਸੀਂ ਜਿਹੜੇ ਸਾਡੇ ਵਾਕ ਵਰਤਦੇ ਹਾਂ, ਵਾਕ ਯੂਜ਼ ਕਰਦੇ ਹਾਂ ਆਪਣੀ ਗੱਲ ਕਹਿਣ ਦੇ ਲਈ, ਉਹਨਾਂ ਨੂੰ ਇੱਕ ਬੱਝਵੀਂ ਦਲੀਲ ਦੇ ਵਿੱਚ ਪੇਸ਼ ਕਰੀਏ ਕਿ ਸਾਹਮਣੇ ਵਾਲੇ ਬੰਦੇ ਨੂੰ ਲੱਗੇ ਕਿ ਵਾਕਈ ਇਸਨੇ ਕੁਛ ਅਲੱਗ ਦਾ ਲਿਖਿਆ ਜਾਂ ਵਾਕਈ ਇਸ ਨੂੰ ਨੌਲੇਜ ਹੈ। ਠੀਕ ਹੈ, ਅੱਗੇ ਜੀ, ਸੰਖੇਪ ਰਚਨਾ ਦੇ ਜਨਮ ਦਾ ਕਾਰਨ ਕੀ ਹੈ? ਇਹ ਕੁਐਸਚਨ ਆਲਰੇਡੀ ਆ ਚੁੱਕਿਆ, ਇਸ ਨੂੰ ਧਿਆਨ ਨਾਲ ਕਰ ਲਿਓ। ਦੋ ਕਾਰਨ ਇਹਦੇ ਮੁੱਖ ਨੇ, ਸਮੇਂ ਦੀ ਬਚਤ ਤੇ ਘੱਟ ਸ਼ਬਦਾਂ ਦੇ ਵਿੱਚ ਵੱਧ ਕਹਿਣਾ। ਠੀਕ ਹੈ, ਤਾਂ ਸ਼ਬਦ ਘੱਟ ਯੂਜ਼ ਕਰਨੇ ਪਰ ਗੱਲ ਵੱਧ ਕਹਿ ਜਾਣੀ, ਤੇ ਦੂਸਰਾ ਆਪਣੇ ਸਮੇਂ ਨੂੰ ਬਚਾ ਕੇ ਰੱਖਣਾ। ਅੱਗੇ ਜੀ, ਸੰਖੇਪ ਰਚਨਾ ਕਰਦੇ ਸਮੇਂ ਮਿਸ਼ਰਿਤ ਵਾਕਾਂ ਦੀ ਵਰਤੋਂ ਜ਼ਰੂਰ ਕਰੋ। ਹੁਣ ਇਸ ਚੀਜ਼ ਦਾ ਕੀ ਮਤਲਬ ਹੈ ਕਿ ਮਿਸ਼ਰਿਤ ਵਾਕ ਸਾਨੂੰ ਕਿਉਂ ਵਰਤਣੇ ਚਾਹੀਦੇ ਨੇ? ਕਿਉਂਕਿ ਅਜਿਹਾ ਕਰਨ ਦੇ ਨਾਲ ਸਾਡੇ ਜਿਹੜੇ ਸ਼ਬਦ ਹੈਗੇ ਉਹ ਘੱਟ ਯੂਜ਼ ਹੁੰਦੇ ਨੇ ਤੇ ਅਸੀਂ ਜ਼ਿਆਦਾ ਗੱਲਾਂ ਕਹਿ ਸਕਦੇ ਹਾਂ। ਠੀਕ ਹੈ ਜੀ।
ਹਾਂਜੀ, ਇਸ ਤੋਂ ਅਗਲਾ ਕੁਐਸਚਨ ਹੈ, ਉਹ ਵੀ ਧਿਆਨ ਨਾਲ ਕਰਨ ਵਾਲਾ ਹੈ। ਸੰਖੇਪ ਰਚਨਾ ਕਰਦੇ ਸਮੇਂ ਨਹੀਂ ਬਦਲੇ ਜਾਂਦੇ ਲਿੰਗ, ਵਚਨ, ਕਾਲ। ਇਸ ਦੇ ਵਿੱਚ ਤੁਸੀਂ ਧਿਆਨ ਰੱਖਣਾ ਹੈ ਕਿ ਕਿਉਂ ਨਹੀਂ ਬਦਲੇ ਜਾਂਦੇ, ਕਿਉਂਕਿ ਦੇਖੋ ਸ਼ਬਦ ਜਦੋਂ ਆਪਾਂ ਯੂਜ਼ ਕਰਦੇ ਹਾਂ, ਚਾਹੇ ਉਹ ਲਿੰਗ ਹੈ, ਚਾਹੇ ਉਹ ਵਚਨ ਹੈ ਤੇ ਚਾਹੇ ਉਹ ਕਾਲ ਹੈ, ਠੀਕ ਹੈ। ਜੇ ਪੈਰਾ ਪਾਸਟ ਦੇ ਵਿੱਚ ਹੈ, ਠੀਕ ਹੈ, ਭੂਤਕਾਲ ਦੇ ਵਿੱਚ, ਤਾਂ ਸਾਨੂੰ ਭੂਤਕਾਲ ਦੇ ਵਿੱਚ ਹੀ ਸੰਖੇਪ ਰਚਨਾ ਕਰਨੀ ਪਊਗੀ। ਜੇ ਭਵਿੱਖ ਦੇ ਵਿੱਚ ਹੈ ਤਾਂ ਅਸੀਂ ਗਾ, ਗੇ, ਗੀਆਂ ਇਹ ਸ਼ਬਦ ਯੂਜ਼ ਕਰਾਂਗੇ, ਤਾਂ ਭਵਿੱਖ ਵਾਲਾ ਹੀ ਅਸੀਂ ਸੰਖੇਪ ਰਚਨਾ ਦੇ ਵਿੱਚ ਕਰਾਂਗੇ, ਠੀਕ ਹੈ। ਤਾਂ ਲਿੰਗ ਬਚਨ ਵੀ ਅਸੀਂ ਉਹਦੇ ਚੇਂਜ ਨਹੀਂ ਕਰ ਸਕਦੇ। ਅੱਗੇ ਇਹਦੇ ਵਿੱਚ ਪੁਰਖ ਹੈ, ਇੱਕ ਪੁਰਖ ਵੀ ਆਉਂਦਾ, ਪਰ ਆਪਾਂ ਇਹ 'ਚ ਸ਼ਾਮਿਲ ਕਿਉਂ ਨਹੀਂ ਕੀਤਾ? ਕਿਉਂਕਿ ਪੁਰਖ ਵਿੱਚ ਜਿਹੜਾ ਹਵਾਲਾ ਅਸੀਂ ਦਿੰਨੇ ਆ ਨਾ, ਤਾਂ ਉਹ ਜਦੋਂ ਕਿਸੇ ਵਿਦਵਾਨ ਦੇ ਕਥਨ ਨਾਲ ਸੰਬੰਧਿਤ ਹੋ ਜਾਂਦਾ, ਉਦੋਂ ਅਸੀਂ ਉਹਨੂੰ ਬਦਲ ਦਿੰਨੇ ਆ, ਠੀਕ ਹੈ। ਜਿਵੇਂ ਕਿਸੇ ਵਿਦਵਾਨ ਦੀ ਕਹੀ ਹੋਈ ਗੱਲ ਨੂੰ ਜਿਉਂ ਦਾ ਤਿਉਂ ਲਿਖਿਆ ਜਾਂਦਾ, ਜਿਸ ਤਰ੍ਹਾਂ ਉਹਨੇ ਗੱਲਾਂ ਕਹੀਆਂ ਉਸੇ ਤਰ੍ਹਾਂ ਹੀ ਪੈਰੇ ਦੇ ਵਿੱਚ ਲਿਖੀਆਂ ਜਾਂਦੀਆਂ, ਠੀਕ ਹੈ। ਤਾਂ ਉੱਥੇ ਅਸੀਂ ਉਹਦੇ ਵਿੱਚ ਚੇਂਜ ਕਰ ਸਕਦੇ ਹਾਂ। ਜੇ ਅਸੀਂ ਨਹੀਂ ਸ਼ਾਮਿਲ ਕਰਨਾ ਚਾਹੁੰਦੇ ਉਸ ਦੀ ਗੱਲ ਨੂੰ, ਤਾਂ ਅਸੀਂ ਉਸ ਦਾ ਜਿਹੜਾ ਨਾਮ ਆ ਉਹ ਜ਼ਰੂਰੀ ਨਹੀਂ ਕਿ ਅਸੀਂ ਉਸ ਨਾਮ ਨੂੰ ਯੂਜ਼ ਕਰੀਏ, ਅਸੀਂ ਉਸ ਨੂੰ ਛੱਡ ਸਕਦੇ ਹਾਂ, ਉਸ ਦਾ ਮੂਲ ਭਾਵ ਵਰਤ ਸਕਦੇ ਹਾਂ। ਤਾਂ ਕਰਕੇ ਮੈਂ ਇੱਥੇ ਪੁਰਖ ਨਹੀਂ ਲਿਖਿਆ, ਪਰ ਲਿੰਗ, ਬਚਨ, ਕਾਲ ਇਸ ਨੂੰ ਅਸੀਂ ਚੇਂਜ ਨਹੀਂ ਕਰ ਸਕਦੇ, ਠੀਕ ਹੈ। ਆਪਦੀ ਮਰਜ਼ੀ ਦੇ ਨਾਲ ਅਸੀਂ ਉਸ ਦਾ ਜੋ ਵੀ ਉਹਨਾਂ ਨੇ ਸਾਨੂੰ ਪੈਰੇ ਦੇ ਵਿੱਚ ਲਿੰਗ ਦਿੱਤਾ ਹੈ, ਠੀਕ ਹੈ, ਜੇ ਲੜਕੇ ਬਾਰੇ ਗੱਲ ਕਹੀ ਹੈ ਤਾਂ ਉਹਨੂੰ ਅਸੀਂ ਲੜਕਾ ਹੀ ਲਿਖਾਂਗੇ, ਪੁਰਸ਼ ਜਿਹੜਾ ਸਾਡਾ ਲਿੰਗ ਆ ਉਸ ਨੂੰ ਹੀ ਯੂਜ਼ ਕਰਾਂਗੇ, ਠੀਕ ਹੈ। ਚਲੋ, ਇਹਦੇ ਵਿੱਚ ਡਾਊਟ ਸਿਰਫ ਪੁਰਖ ਦਾ ਸੀਗਾ ਕਿ ਕਿਹੜਾ ਉੱਤਮ ਪੁਰਖ, ਮੱਧਮ ਪੁਰਖ ਜਾਂ ਅਨਿਆ ਪੁਰਖ ਵਰਤਦੇ ਹਾਂ ਅਸੀਂ, ਤਾਂ ਕਰਕੇ ਮੈਂ ਤੁਹਾਨੂੰ ਉਹ ਦੱਸਿਆ ਕਿ ਜ਼ਰੂਰੀ ਨਹੀਂ ਹੈਗਾ ਕਿ ਅਸੀਂ ਉਸ ਨੂੰ ਵਰਤਦੇ ਹਾਂ, ਉਸ ਨੂੰ ਜਿਉਂ ਦਾ ਤਿਉਂ ਲਿਖਦੇ ਹਾਂ। ਸਮਟਾਈਮਸ ਉਹ ਬਦਲਿਆ ਜਾਂਦਾ। ਕਦੋਂ ਬਦਲਿਆ ਜਾਂਦਾ? ਜਦੋਂ ਕਿਸੇ ਲੇਖਕ ਦੀ, ਕਿਸੇ ਵਿਦਵਾਨ ਦੀ ਕਹੀ ਹੋਈ ਗੱਲ ਨੂੰ ਅਸੀਂ ਨਹੀਂ ਲਿਖਦੇ ਆਪਣੀ ਸੰਖੇਪ ਰਚਨਾ ਦੇ ਵਿੱਚ, ਠੀਕ ਹੈ। ਅਦਰਵਾਈਜ਼ ਉਹ ਉਵੇਂ ਆਉਂਦਾ, ਜਿਵੇਂ ਹੁਣ ਉਹਨਾਂ ਨੇ ਕਿਹਾ, ਠੀਕ ਹੈ, ਤਾਂ ਹੁਣ ਉਹਨਾਂ ਨੇ ਕਿਹਾ ਹੀ ਸਾਨੂੰ ਸੰਖੇਪ ਰਚਨਾ ਦੇ ਵਿੱਚ ਲਿਖਣਾ ਪਊਗਾ। ਅਸੀਂ ਐਵੇਂ ਨਹੀਂ ਲਿਖ ਸਕਦੇ ਤੂੰ ਕਿਹਾ, ਤੁਸੀਂ ਕਿਹਾ, ਮੈਂ ਕਿਹਾ, ਠੀਕ ਹੈ। ਉਸ ਦਾ ਪੁਰਖ ਅਸੀਂ ਨਹੀਂ ਬਦਲ ਸਕਦੇ। ਓਕੇ, ਅੱਗੇ ਜੀ ਪੈਰਾ ਰਚਨਾ ਕੀਤੀ ਜਾ ਸਕਦੀ ਹੈ। ਕਿਸ ਕਿਸ ਉੱਤੇ ਅਸੀਂ ਪੈਰਾ ਰਚਨਾ ਕਰ ਸਕਦੇ ਹਾਂ? ਕੋਈ ਨੁਕਤਾ ਦਿੱਤਾ ਜਾ ਸਕਦਾ ਹੈ, ਕੋਈ ਵਿਸ਼ਾ, ਕੋਈ ਪੱਖ, ਕੋਈ ਸਮੱਸਿਆ, ਕੋਈ ਘਟਨਾ ਜਾਂ ਫਿਰ ਕੋਈ ਦ੍ਰਿਸ਼ ਪੇਸ਼ ਕਰਨ ਦੇ ਲਈ ਕਿਹਾ ਜਾ ਸਕਦਾ ਹੈ ਇੱਕ ਪੈਰੇ ਦੇ ਰੂਪ ਦੇ ਵਿੱਚ, ਠੀਕ ਹੈ ਜੀ। ਇਸ ਤੋਂ ਬਾਅਦ ਅਸੀਂ ਦੇਖਦੇ ਹਾਂ ਕਿ ਪੈਰਾ ਰਚਨਾ ਦੇ ਕੁਝ ਕੁ ਗੁਣ ਕੀ ਹੈ। ਸੰਖੇਪ ਹੋਣੀ ਚਾਹੀਦੀ ਹੈ, ਗੁੰਦਮਾ, ਗੁੰਦਮਾ ਮਤਲਬ ਕਿ ਗੱਲ ਨਾਲ ਗੱਲ ਜੋੜਨੀ ਚਾਹੀਦੀ ਹੈ, ਐਵੇਂ ਨਹੀਂ ਕਿ ਇੱਕ ਲਾਈਨ ਦੇ ਵਿੱਚ ਹੋਰ ਗੱਲ ਕਹਿਤੀ, ਅਗਲੀ ਦੇ ਵਿੱਚ ਵਿਸ਼ਾ ਹੀ ਬਦਲ ਦੋ, ਨੋ, ਠੀਕ ਹੈ। ਸਪਸ਼ਟ, ਸਾਹਮਣੇ ਵਾਲੇ ਨੂੰ ਜਿਸਨੇ ਚੈੱਕ ਕਰਨਾ ਤੁਹਾਡੀ ਪੈਰਾ ਰਚਨਾ, ਉਸਨੂੰ ਸਮਝ ਆਉਣਾ ਚਾਹੀਦਾ ਕਿ ਤੁਸੀਂ ਕਹਿਣਾ ਕੀ ਚਾਹੁੰਦੇ ਹੋ। ਕੁੱਜੇ ਵਿੱਚ ਸਮੁੰਦਰ ਬੰਦ ਕਰਨਾ, ਇਹ ਚੀਜ਼ ਪਹਿਲਾਂ ਹੀ ਹੋ ਗਈ, ਕਲੀਅਰ ਹੋ ਗਈ ਕਿ ਜ਼ਿਆਦਾ ਅਸੀਂ ਸ਼ਬਦ ਨਹੀਂ ਯੂਜ਼ ਕਰ ਸਕਦੇ ਪੈਰਾ ਰਚਨਾ ਦੇ ਵਿੱਚ। 150 ਸ਼ਬਦ ਦੀ ਸਾਡੇ ਕੋਲ ਲਿਮਿਟ ਹੁੰਦੀ ਆ, ਇਸ ਤੋਂ ਜ਼ਿਆਦਾ ਅਸੀਂ ਨਹੀਂ ਯੂਜ਼ ਕਰ ਸਕਦੇ। ਇਸ ਕਰਕੇ ਆਹ ਤਕਨੀਕ ਨੂੰ ਵਰਤਣਾ ਜ਼ਰੂਰੀ ਹੈ। ਕੁੱਜੇ ਵਿੱਚ ਸਮੁੰਦਰ ਬੰਦ ਕਰਨਾ ਮਤਲਬ ਘੱਟ ਤੋਂ ਘੱਟ ਸ਼ਬਦਾਂ ਨਾਲ ਹੀ ਆਪਣੀ ਗੱਲ ਨੂੰ ਕਹਿ ਦੇਣਾ।
ਪੈਰਾ ਰਚਨਾ ਕਰਨ ਸਮੇਂ ਪੈਰੇ ਲਿਖੇ ਜਾਂਦੇ ਨੇ। ਕਿੰਨੇ ਪੈਰੇ ਲਿਖੇ ਜਾਂਦੇ ਨੇ? ਮੋਸਟ ਇੰਪੋਰਟੈਂਟ, ਸਿਰਫ ਇੱਕ ਪੈਰਾ ਹੀ ਲਿਖਿਆ ਜਾਂਦਾ ਹੈ। ਜੇ ਅਸੀਂ ਦੋ ਪੈਰੇ ਕਰਦੇ ਹਾਂ, ਤਿੰਨ ਪੈਰੇ ਕਰਦੇ ਹਾਂ, ਤਾਂ ਉਸ ਨੂੰ ਗਲਤ ਮੰਨਿਆ ਜਾਂਦਾ ਹੈ, ਕਿਉਂਕਿ ਇਸ ਦਾ ਨਾਮ ਹੀ ਕੀ ਹੈ? ਪੈਰਾ ਰਚਨਾ, ਯਾਨੀ ਕਿ ਸਿੰਗੂਲਰ। ਠੀਕ ਹੈ, ਸਿਰਫ ਇੱਕ ਦੀ ਗੱਲ ਕੀਤੀ ਗਈ ਹੈ, ਤਾਂ ਕਰਕੇ ਅਸੀਂ ਇੱਕ ਹੀ ਇਸ ਦਾ ਆਨਸਰ ਲਗਾਵਾਂਗੇ। ਇਸ ਤੋਂ ਬਾਅਦ ਹੈ ਜੀ, ਵਾਰਤਕ ਸਾਹਿਤ ਰੂਪਾਂ ਦਾ ਬੁਨਿਆਦੀ ਆਧਾਰ ਹੈ। ਦਾ ਮੋਸਟ ਇੰਪੋਰਟੈਂਟ ਕੁਐਸਚਨ, ਵੈਸੇ ਆਪਾਂ ਪਹਿਲਾਂ ਵੀ ਕਰ ਲਿਆ ਇਹ ਕੁਐਸਚਨ, ਥੋੜਾ ਸ਼ਬਦਾਂ ਨੂੰ ਇੱਧਰ ਉੱਧਰ ਕਰਕੇ ਬਣਾਇਆ ਗਿਆ ਹੈ, ਤਾਂ ਉਹਦੇ ਨਾਲ ਰਿਲੇਟਡ ਹੀ ਹੈ ਜਿਹੜਾ ਆਪਾਂ ਪਹਿਲਾਂ ਕਰ ਲਿਆ। ਠੀਕ ਹੈ, ਵਾਰਤਕ ਸਾਹਿਤ ਰੂਪਾਂ ਦਾ ਬੁਨਿਆਦੀ ਆਧਾਰ ਹੈ, ਮਤਲਬ ਕਿ ਵਾਰਤਕ ਦੇ ਜਿੰਨੇ ਵੀ ਸਾਹਿਤ ਰੂਪ ਨੇ, ਜੀਵਨੀ, ਸਵੈ ਜੀਵਨੀ, ਨਿਬੰਧ, ਲੇਖ, ਨਾਵਲ, ਨਾਟਕ, ਸਾਰੇ ਉਹਨਾਂ ਦਾ ਬੁਨਿਆਦੀ ਆਧਾਰ ਹੈ ਪੈਰਾ ਰਚਨਾ। ਠੀਕ ਹੈ, ਕਿਉਂਕਿ ਸਾਰੀਆਂ ਰਚਨਾਵਾਂ ਹੀ ਪੈਰਿਆਂ ਦੇ ਰੂਪ ਦੇ ਵਿੱਚ ਲਿਖੀਆਂ ਜਾਂਦੀਆਂ। ਦਾ ਮੋਸਟ ਇੰਪੋਰਟੈਂਟ ਕੁਐਸਚਨ, ਇਸ ਨੂੰ ਨੋਟ ਕਰ ਲਿਓ। ਅਣਡਿੱਠਾ ਪੈਰਾ ਹੱਲ ਕਰਦੇ ਸਮੇਂ ਕਦੇ ਨਾ ਵਰਤੋ। ਹੁਣ ਆਹ ਚੀਜ਼ ਧਿਆਨ ਦੇ ਵਿੱਚ ਰੱਖਣੀ ਹੈ, ਕਿਉਂਕਿ ਇਹ ਚੀਜ਼ ਮੈਂ ਵੀ ਫੇਸ ਕੀਤੀ ਆ। ਠੀਕ ਹੈ, ਆਪਣੀ ਜਿਹੜੀ ਪੀਕੇ ਸੌਰੀ ਪੂਰਵ ਗਿਆਨ, ਜਿਹਨੂੰ ਆਪਾਂ ਪ੍ਰੀਵੀਅਸ ਨੌਲੇਜ ਕਹਿ ਦਿੰਦੇ ਆ, ਕਿਤੇ ਨਾ ਕਿਤੇ ਉਹ ਅੜਿੱਕਾ ਬਣਦੀ ਹੈ ਜਦੋਂ ਅਸੀਂ ਅਣਡਿੱਠਾ ਪੈਰਾ ਹੱਲ ਕਰਦੇ ਹਾਂ। ਠੀਕ ਹੈ, ਮੇਰੇ ਲਈ ਇਹ ਬਹੁਤ ਕਾਫੀ ਇਸਨੇ ਸਮੱਸਿਆ ਕ੍ਰੀਏਟ ਕੀਤੀ ਸੀ ਕਿ ਮੈਂ ਆਪਦੇ ਅਕੋਰਡਿੰਗ ਆਨਸਰ ਆ ਜਿਹੜੇ ਉਹ ਦੇ ਦਿੰਦੀ ਸੀ, ਬਹੁਤ ਵਾਰ ਇੱਕ ਦੋ ਨੰਬਰਾਂ ਦਾ ਨੁਕਸਾਨ ਕਰਵਾਇਆ। ਠੀਕ ਹੈ, ਇਸ ਕਰਕੇ ਮੈਂ ਦੱਸਣਾ ਜ਼ਰੂਰ ਸਮਝਦੀ ਹਾਂ ਇਹ ਕਿ ਹੋ ਸਕਦਾ ਕਿ ਕਈਆਂ ਨੂੰ ਹੋਰ ਵੀ ਇਹ ਪ੍ਰੋਬਲਮ ਆਉਂਦੀ ਹੋਵੇ। ਤਾਂ ਆਪਣੇ ਪੂਰਵ ਗਿਆਨ ਦੀ ਜਾਂ ਆਪਣੀ ਜਾਣਕਾਰੀ ਦੀ ਵਰਤੋਂ ਅਸੀਂ ਨਹੀਂ ਕਰਨੀ। ਜਿੰਨਾ ਵੀ ਕੁਛ ਲਿਖਣਾ ਉਹ ਸਾਰਾ ਪੈਰੇ ਦੇ ਅਕੋਰਡਿੰਗ ਹੀ ਲਿਖਣਾ। ਠੀਕ ਹੈ, ਭਾਵੇਂ ਉਹ ਤੁਹਾਡੀ ਜਾਣਕਾਰੀ ਦੇ ਉਲਟ ਹੋਵੇ, ਭਾਵੇਂ ਮੁਤਾਬਕ ਹੋਵੇ, ਜਾਂ ਤੁਹਾਨੂੰ ਲੱਗਦਾ ਹੋਵੇ ਕਿ ਇਹਦਾ ਗਲਤ ਲਿਖਿਆ ਹੋਇਆ ਇਹਦੇ ਵਿੱਚ, ਪਰ ਤੁਹਾਨੂੰ ਸਟਿਕ ਟੂ ਰਹਿਣਾ ਪਊਗਾ, ਉਵੇਂ ਹੀ ਲਿਖਣਾ ਪਊਗਾ ਜਿਵੇਂ ਤੁਹਾਨੂੰ ਪੈਰੇ ਦੇ ਵਿੱਚ ਮਿਲਿਆ ਹੋਇਆ। ਠੀਕ ਹੈ, ਚਲੋ ਅੱਗੇ ਜੀ, ਪੈਰੇ ਦੀ ਅਸਲੀਅਤ ਕਾਇਮ ਰੱਖੋ। ਇਹ ਵੀ ਇਹਦੇ ਨਾਲ ਹੀ ਰਿਲੇਟਡ ਹੈ। ਠੀਕ ਹੈ, ਕਿ ਪੈਰੇ ਦੇ ਵਿੱਚ ਜੋ ਚੀਜ਼ ਦਿੱਤੀ ਹੋਈ ਹੈ, ਜੋ ਫੈਕਟ ਦਿੱਤਾ ਹੋਇਆ, ਜੋ ਤੱਥ ਦਿੱਤੇ ਹੋਏ ਨੇ, ਤੁਸੀਂ ਉਸ ਨੂੰ ਕਾਇਮ ਰੱਖਣਾ। ਠੀਕ ਹੈ, ਕਈ ਵਾਰੀ ਕੋਈ ਇਹੋ ਜਿਹੀ ਚੀਜ਼ ਸ਼ਾਮਿਲ ਹੋ ਜਾਂਦੀ ਹੈ ਉਹਦੇ ਵਿੱਚ ਕਿ ਸਾਨੂੰ ਕਥਨ ਲੱਗਦਾ ਕਿ ਯਾਰ ਇਹ ਤਾਂ ਗਲਤ ਲਿਖਿਆ ਹੋਇਆ ਇਹਦੇ ਵਿੱਚ। ਠੀਕ ਹੈ, ਵੀ ਇਸ ਤਰ੍ਹਾਂ ਤਾਂ ਹੋ ਹੀ ਨਹੀਂ ਸਕਦਾ, ਮੈਨੂੰ ਤਾਂ ਪਤਾ ਵੀ ਇਸ ਦਾ ਆਨਸਰ ਤਾਂ ਆਹ ਆਉਣਾ, ਪਰ ਪੈਰੇ ਦੇ ਵਿੱਚ ਉਹ ਉਸ ਤਰ੍ਹਾਂ ਦਿੱਤਾ ਹੁੰਦਾ ਕਿ ਆਹ ਬੰਦੇ ਦੇ ਅਨੁਸਾਰ ਆਹ ਚੀਜ਼ ਆ। ਠੀਕ ਹੈ, ਤਾਂ ਉਹਦੇ ਵਿੱਚ ਉਹ ਤੁਹਾਨੂੰ ਟਵਿਸਟ ਕਰਕੇ ਸ਼ਬਦ ਪੁੱਛ ਲੈਂਦੇ ਨੇ, ਤਾਂ ਉੱਥੇ ਸਾਡੇ ਲਈ ਜ਼ਰੂਰੀ ਹੈ ਕਿ ਅਸੀਂ ਪੈਰੇ ਦੇ ਅਕੋਰਡਿੰਗ ਹੀ ਉਸ ਦਾ ਆਨਸਰ ਦਈਏ। ਜੇ ਅਸੀਂ ਉੱਥੇ ਆਪਣੇ ਗਿਆਨ ਦੀ ਵਰਤੋਂ ਕਰਾਂਗੇ, ਆਪਣੇ ਅਕੋਰਡਿੰਗ ਆਨਸਰ ਦੇਵਾਂਗੇ, ਤਾਂ ਅਸੀਂ ਆਪਣੇ ਮਾਰਕਸ ਗਵਾ ਲਾਂਗੇ।
ਠੀਕ ਹੈ। ਅੱਗੇ ਅਣਡਿੱਠੇ ਪੈਰੇ ਦੇ ਵਿੱਚ ਪੁੱਛੇ ਪ੍ਰਸ਼ਨ, ਕਿਹੜੇ-ਕਿਹੜੇ ਪ੍ਰਸ਼ਨ ਪੁੱਛੇ ਜਾ ਸਕਦੇ ਆ? ਉਹ ਹੈ ਜੀ ਇੱਕ ਸ਼ਬਦੀ, ਜਿਸ ਦਾ ਉੱਤਰ ਸਿਰਫ ਇੱਕ ਸ਼ਬਦ ਹੀ ਹੁੰਦਾ ਹੈ। ਵਿਕਲਪਾਂ ਵਾਲੇ, ਜਿਵੇਂ ਸਾਨੂੰ ਚਾਰ ਚਾਰ ਆਪਸ਼ਨਾਂ ਦਿੱਤੀਆਂ ਹੁੰਦੀਆਂ, ਉਹਨਾਂ ਚੋਂ ਚੂਜ਼ ਕਰਨਾ ਹੁੰਦਾ। ਸਿੱਧੇ ਡਾਇਰੈਕਟ ਕੁਐਸਚਨ ਪੁੱਛੇ ਜਾਂਦੇ ਆ, ਖਾਲੀ ਥਾਵਾਂ ਦਿੱਤੀਆਂ ਜਾਂਦੀਆਂ, ਠੀਕ ਗਲਤ ਪੁੱਛੇ ਜਾਂਦੇ ਨੇ, ਔਖੇ ਸ਼ਬਦਾਂ ਦੇ ਅਰਥ ਪੁੱਛੇ ਜਾਂਦੇ ਨੇ ਤੇ ਜਾਂ ਫਿਰ ਮਿਲਾਉਣ ਚਿੰਨ੍ਹ, ਇਸ ਤਰ੍ਹਾਂ ਦੀ ਐਕਸਰਸਾਈਜ਼ ਵੀ ਆ ਸਕਦੀ ਹੈ। ਠੀਕ ਹੈ ਜੀ। ਤਾਂ I think ਆਪਾਂ ਕਵਰ ਕਰ ਲਏ ਇਹਨਾਂ ਨਾਲ ਸੰਬੰਧਿਤ ਸਾਰੇ ਇੰਪੋਰਟੈਂਟ ਪ੍ਰਸ਼ਨ, ਸੰਖੇਪ ਰਚਨਾ, ਪੈਰਾ ਰਚਨਾ ਤੇ ਅਣਡਿੱਠਾ ਪੈਰਾ। ਠੀਕ ਹੈ। ਜੇ ਕੁਛ ਵੀ ਮਿਸ ਹੋ ਗਿਆ ਹੋਵੇ, ਕਿਉਂਕਿ ਕਈ ਵਾਰੀ ਦਿਮਾਗ ਦੇ ਵਿੱਚੋਂ ਨਿਕਲ ਜਾਂਦੀ ਹੈ ਲੈਕਚਰ ਤਿਆਰ ਕਰਦੇ ਸਮੇਂ ਕੋਈ ਵੀ ਗੱਲ, ਤੇ ਜ਼ਿਆਦਾਤਰ ਜਿਹੜੇ ਕੁਐਸਚਨ ਮੈਂ ਇਹਦੇ ਵਿੱਚ, ਵੈਸੇ ਕੁਐਸਚਨ ਨਹੀਂ ਹੈਗੇ ਇਹ, ਆਪਾਂ ਬੇਸਿਕ ਇਹਨਾਂ ਨੂੰ ਕੁਐਸਚਨ ਨਹੀਂ ਕਹਿ ਸਕਦੇ, ਇਹ ਸਿਰਫ ਇੱਕ ਤੁਹਾਨੂੰ ਸਮਝਾਉਣ ਦਾ ਜ਼ਰੀਆ, ਤੁਹਾਡੇ ਦੁਆਰਾ ਪੁੱਛੇ ਗਏ ਬਹੁਤ ਸਾਰੇ ਕੁਐਸਚਨ ਆ ਜਿਹੜੇ ਉਹ ਮੈਂ ਇਸ ਵਿੱਚ ਸ਼ਾਮਿਲ ਕੀਤੇ ਨੇ, ਤਾਂ ਕਿ ਕਿਸੇ ਵੀ ਤਰ੍ਹਾਂ ਦਾ ਡਾਊਟ ਆ ਜਿਹੜਾ ਉਹ ਤੁਹਾਡੇ ਦਿਮਾਗ ਦੇ ਵਿੱਚ ਨਾ ਰਹੇ ਇਹਨਾਂ ਨੂੰ ਲੈ ਕੇ। ਠੀਕ ਹੈ ਜੀ। ਬਾਕੀ ਆਪਾਂ ਨੂੰ ਤਾਂ ਇਸ ਤਰ੍ਹਾਂ ਦਾ ਕੁਐਸਚਨ ਹੀ ਪੁੱਛਿਆ ਜਾਣਾ ਆਪਸ਼ਨਸ ਵਾਲਾ, ਤੇ ਜ਼ਿਆਦਾ ਡੂੰਘਾਈ ਦੇ ਵਿੱਚ ਆਪਾਂ ਨੂੰ ਜਾਣ ਦੀ ਜ਼ਰੂਰਤ ਹੈ ਨਹੀਂ ਇਹਦੀ। ਤਾਂ ਸਿਰਫ ਇਹ ਨਹੀਂ ਚੀਜ਼ ਦਿਮਾਗ ਦੇ ਵਿੱਚ ਲੈ ਕੇ ਚੱਲਣੀ ਕਿ ਇਸ ਤਰ੍ਹਾਂ ਦਾ ਕੁਐਸਚਨ ਤਾਂ ਆ ਹੀ ਨਹੀਂ ਸਕਦਾ। ਇਹ ਸਿਰਫ ਆਪਾਂ ਕੰਸੈਪਟ ਕਲੀਅਰ ਕਰਨ ਦੇ ਲਈ ਹੀ ਸਾਰੇ ਜਿਹੜੇ ਪੁਆਇੰਟ ਆ, 28 ਪੁਆਇੰਟ ਆ, ਉਹ ਬਣਾਏ ਨੇ। ਠੀਕ ਹੈ ਜੀ। I think ਕਿ ਤੁਹਾਨੂੰ ਸਮਝ ਆ ਗਿਆ ਹੋਵੇਗਾ, ਤੇ ਜੇਕਰ ਤੁਹਾਨੂੰ ਆਪਣਾ ਅੱਜ ਦਾ ਲੈਕਚਰ ਪਸੰਦ ਆਇਆ ਤਾਂ ਲਾਈਕ ਐਂਡ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੇ ਨਾਲ ਦੀ ਨਾਲ ਅਜੇ ਜਾਣਾ ਨਹੀਂ ਹੈਗਾ, ਇੱਕ ਹੋਮਵਰਕ ਹੈ ਤੁਹਾਡੇ ਲਈ, ਉਹ ਆਪਣਾ ਹੋਮਵਰਕ ਜ਼ਰੂਰ ਤੁਸੀਂ ਕਰਕੇ ਲੈ ਕੇ ਆਉਣਾ। ਤੇ ਦੇਖੋ ਜੀ ਤੁਹਾਡਾ ਹੋਮਵਰਕ। ਹਾਂਜੀ, ਤਾਂ ਇਹ ਪਹਿਲਾ ਹੈ ਤੁਹਾਡੇ ਲਈ ਕੁਐਸਚਨ, ਰਾਕੇਸ਼ ਨੂੰ ਮਿਲਿਆਂ ਕਿੰਨੇ ਵਰ੍ਹੇ ਬੀਤ ਗਏ, ਇੰਜ ਲੱਗਦਾ ਹੈ ਜਿਵੇਂ ਇੱਕ ਅਰਸਾ ਬੀਤ ਗਿਆ ਉਹਨੂੰ ਦੇਖਿਆਂ। ਤਾਂ ਇੱਥੇ ਤੁਸੀਂ ਇਸ ਦੀ ਸੰਖੇਪ ਰਚਨਾ ਕਰਨੀ ਹੈ। ਠੀਕ ਹੈ, ਇੱਕ ਢੁਕਵਾਂ ਸ਼ਬਦ ਯੂਜ਼ ਕਰਕੇ, ਰਾਕੇਸ਼ ਤਾਂ ਡੈਸ਼ ਹੀ ਹੋ ਗਿਆ। ਠੀਕ ਹੈ, ਤੇ ਚਲੋ ਆਪਾਂ ਜ਼ਿਆਦਾ ਸਮਾਂ ਨਹੀਂ ਲੈਂਦੇ, ਤੇ ਤੁਸੀਂ ਇਸ ਨੂੰ ਇੱਥੇ ਪੌਜ਼ ਕਰਕੇ ਵੀ ਇਹਦਾ ਆਨਸਰ ਕਮੈਂਟ ਬਾਕਸ ਦੇ ਵਿੱਚ ਟਾਈਪ ਕਰ ਸਕਦੇ ਹੋ। ਇੱਥੇ ਪੌਜ਼ ਕਰ ਲਓ ਵੀਡੀਓ ਨੂੰ ਤੇ ਟਾਈਪ ਕਰ ਦਿਓ ਇਸ ਦਾ ਆਨਸਰ ਇੱਕ ਨੰਬਰ ਪਾ ਕੇ। ਠੀਕ ਹੈ, ਤੇ ਦੂਸਰਾ ਤੁਹਾਡਾ ਕੁਐਸਚਨ ਹੈ, ਰਾਮ ਤਾਂ ਬਿਲਕੁਲ ਹੀ ਸਿੱਧਾ ਸਾਦਾ ਬੰਦਾ ਹੈ, ਉਸ ਨੂੰ ਦੁਨੀਆਦਾਰੀ ਦਾ ਰਤਾ ਗਿਆਨ ਨਹੀਂ ਹੈ, ਕਿਹੜਾ ਕੰਮ ਕਦੋਂ ਅਤੇ ਕਿਸ ਤਰ੍ਹਾਂ ਕਰਨਾ ਹੈ ਉਸ ਨੂੰ ਭੋਰਾ ਮੱਤ ਨਹੀਂ। ਇਸ ਦਾ ਉੱਤਰ ਤੁਸੀਂ ਦੇਣਾ ਹੈ, ਰਾਮ ਡੈਸ਼ ਬੰਦਾ ਹੈ। ਠੀਕ ਹੈ ਜੀ, ਤਾਂ ਇਹ ਕਮੈਂਟ ਬਾਕਸ ਦੇ ਵਿੱਚ ਟਾਈਪ ਕਰ ਦਿਓ ਇਸ ਦਾ ਆਨਸਰ ਵੀਡੀਓ ਨੂੰ ਪੌਜ਼ ਕਰਕੇ। ਠੀਕ ਹੈ ਜੀ, ਤੇ ਇੱਥੇ ਹੀ ਖਤਮ ਕਰਦੇ ਹਾਂ ਆਪਣਾ ਅੱਜ ਦਾ ਲੈਕਚਰ। ਆਸ ਹੈ ਕਿ ਤੁਹਾਨੂੰ ਇਹ ਥਿਊਰੀ ਲੈਕਚਰ ਪਸੰਦ ਆਇਆ ਹੋਵੇਗਾ, ਤੇ ਜੇਕਰ ਪਸੰਦ ਆਇਆ ਤਾਂ ਆਪਣੇ ਫਰੈਂਡਸ ਨਾਲ ਸ਼ੇਅਰ ਕਰਨਾ ਬਿਲਕੁਲ ਨਾ ਭੁੱਲਿਓ, ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਕਿਸ ਤਰ੍ਹਾਂ ਦਾ ਲੱਗਿਆ ਤੁਹਾਨੂੰ ਆਪਣਾ ਅੱਜ ਦਾ ਲੈਕਚਰ। ਮਿਲਦੇ ਹਾਂ ਇੱਕ ਨਵੇਂ ਲੈਕਚਰ ਦੇ ਨਾਲ। ਧੰਨਵਾਦ ਜੀ।